ਜਿਸ ਦਿਨ ਮੇਰੇ ਲੜਕੇ ਦਾ ਵਿਆਹ ਹੋਇਆ ਹੈ ਅਤੇ ਮੇਰੀ ਨੂੰਹ ਇਸ ਘਰ ਵਿੱਚ ਨੂੰਹ ਬਣ ਕੇ ਆਈ ਸੀ, ਉਦੋਂ ਤੋਂ ਮੇਰੀ ਨੂੰਹ ਦਿਨੋਂ-ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਮੈਂ ਬਹੁਤ ਚਿੰਤਤ ਸੀ ਕਿਉਂਕਿ ਮੈਂ ਡਾਕਟਰ ਦੁਆਰਾ ਸਾਰੇ ਟੈਸਟ ਕਰਵਾ ਲਏ ਸਨ, ਪਰ ਰਿਪੋਰਟਾਂ ਨਾਰਮਲ ਆਈਆਂ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੀ ਨੂੰਹ ਦਿਨ-ਬ-ਦਿਨ ਕਮਜ਼ੋਰ ਕਿਉਂ ਹੁੰਦੀ ਜਾ ਰਹੀ ਹੈ। ਫਿਕਰਮੰਦ ਹੋ ਕੇ ਮੈਂ ਆਪਣੀ ਨੂੰਹ ਨੂੰ ਬਹੁਤ ਚੰਗੇ ਤੇ ਨਿਪੁੰਨ ਬਾਬਿਆਂ ਕੋਲ ਲੈ ਕੇ ਜਾਣ ਲੱਗੀ। ਮੈਂ ਸੋਚਿਆ ਕਿ ਸ਼ਾਇਦ ਮੇਰੀ ਨੂੰਹ ਨੂੰ ਕੋਈ ਬੁਰੀ ਨਜ਼ਰ ਨਾ ਲੱਗ ਗਈ ਹੋਵੇ, ਪਰ ਇਸ ਨਾਲ ਕੋਈ ਫਰਕ ਨਹੀਂ ਪਿਆ। ਮੇਰੀ ਨੂੰਹ ਦੀ ਹਾਲਤ ਵਿੱਚ ਸੁਧਾਰ ਨਹੀਂ ਹੋ ਰਿਹਾ ਸੀ। ਮੇਰਾ ਨਾਮ ਸੰਗੀਤਾ ਹੈ। ਮੇਰਾ ਇੱਕ ਹੀ ਪੁੱਤਰ ਹੈ। ਮੈਂ ਇੱਕ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਮੈਂ ਆਪਣੇ ਬੇਟੇ ਨੂੰ ਪੜ੍ਹਾਉਣ ਲਈ ਦਿਨ ਰਾਤ ਮਿਹਨਤ ਕੀਤੀ ਅਤੇ ਮੇਰਾ ਬੇਟਾ ਆਪਣਾ ਕਾਰੋਬਾਰ ਕਰਨ ਲੱਗਿਆ। ਉਸ ਨੇ ਕੋਸ਼ਿਸ਼ ਕੀਤੀ, ਪਰ ਉਸ ਦਾ ਕੋਈ ਵੀ ਕਾਰੋਬਾਰ ਲੰਬੇ ਸਮਿਆਂ ਤੱਕ ਨਹੀਂ ਚੱਲ ਸਕਿਆ। ਹੁਣ ਮੈਂ ਵੀ ਉਦਾਸ ਮਹਿਸੂਸ ਕਰਨ ਲੱਗੀ ਸੀ। ਮੇਰਾ ਬੇਟਾ ਦਿਨ ਰਾਤ ਉਦਾਸ ਰਹਿਣ ਲੱਗਾ, ਪਰ ਮੈਂ ਉਸ ਨੂੰ ਸਮਝਾਇਆ ਕਿ ਅੰਕਿਤ, ਇਸ ਤਰ੍ਹਾਂ ਹਿੰਮਤ ਨਹੀਂ ਹਾਰਦੇ, ਪਰਮਾਤਮਾ ਵਿੱਚ ਵਿਸ਼ਵਾਸ ਰੱਖੋ, ਇੱਕ ਦਿਨ ਉਹ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਦੇਵੇਗਾ। ਅਤੇ ਮੇਰੀ ਸਲਾਹ ਮੰਨ ਕੇ ਮੇਰਾ ਪੁੱਤਰ ਲਗਾਤਾਰ ਮਿਹਨਤ ਕਰ ਰਿਹਾ ਸੀ। ਮੇਰੇ ਬੇਟੇ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੀ ਮਿਹਨਤ ਜਾਰੀ ਰੱਖੀ। ਇੱਕ ਦਿਨ ਮੈਂ ਆਪਣੀ ਭੈਣ ਦੇ ਘਰ ਜਾ ਰਹੀ ਸੀ। ਜਦੋਂ ਮੈਂ ਇੱਕ ਸੁੰਨਸਾਨ ਜਗ੍ਹਾ ਕੋਲੋਂ ਲੰਘੀ, ਆਸ-ਪਾਸ ਕੋਈ ਵੀ ਨਜ਼ਰ ਨਹੀਂ ਆ ਰਿਹਾ ਸੀ। ਅਜੇ ਸੁੰਨਸਾਨ ਥਾਂ ਤੇ ਜਦੋਂ ਮੈਂ ਕਿਸੇ ਦੇ ਰੋਣ ਦੀ ਆਵਾਜ਼ ਸੁਣੀ ਤਾਂ ਮੇਰਾ ਦਿਲ ਘਬਰਾਉਣ ਲੱਗਾ। ਮੈਂ ਇੱਕਦਮ ਡਰ ਗਈ, ਪਰ ਮੈਂ ਇੱਕ ਕੁੜੀ ਨੂੰ ਦੇਖਿਆ ਜਿਸ ਦੀ ਉਮਰ ਅਠਾਰਾਂ ਉੱਨੀ ਸਾਲ ਦੇ ਕਰੀਬ ਹੋਵੇਗੀ। ਉਹ ਆਪਣੇ ਗੋਡਿਆਂ ਵਿੱਚ ਮੂੰਹ ਲੁਕੋ ਕੇ ਰੋ ਰਹੀ ਸੀ। ਮੇਰਾ ਦਿਲ ਘਬਰਾਉਣ ਲੱਗਾ। ਆਖਰ ਇੱਕ ਸੁੰਨਸਾਨ ਜਗ੍ਹਾ ਵਿੱਚ ਇਕੱਲੀ ਕੁੜੀ ਕੀ ਕਰ ਰਹੀ ਹੈ? ਪਹਿਲਾਂ ਤਾਂ ਮੈਂ ਸੋਚਿਆ ਕਿ ਕੀ ਉਹ ਪਾਗਲ ਹੈ, ਪਰ ਫਿਰ ਵੀ ਇੱਕ ਇਨਸਾਨ ਵਜੋਂ ਮੈਂ ਉਸ ਕੋਲ ਗਈ। ਮੈਨੂੰ ਉਸ ਨੂੰ ਉਜਾੜ ਵਿੱਚ ਛੱਡਣ ਦਾ ਮਨ ਨਹੀਂ ਸੀ। ਮੈਂ ਉਸ ਕੋਲ ਗਈ ਅਤੇ ਉਸ ਨੂੰ ਬੁਲਾਇਆ ਅਤੇ ਕਿਹਾ, ਬੇਟੀ, ਤੁਸੀਂ ਰਾਤ ਨੂੰ ਇਸ ਉਜਾੜ ਵਿੱਚ ਕੀ ਕਰ ਰਹੇ ਹੋ? ਮੇਰੇ ਕਹਿਣ ਤੇ ਉਸ ਦੇ ਸਰੀਰ ਵਿੱਚੋਂ ਕੁਝ ਹਿਲਜੁਲ ਹੋਈ। ਕੁੜੀ ਨੇ ਆਪਣਾ ਚਿਹਰਾ ਉੱਚਾ ਕੀਤਾ ਅਤੇ ਉੱਚੀ-ਉੱਚੀ ਰੋਣ ਲੱਗੀ, ਪਰ ਉਹ ਬਹੁਤ ਹੀ ਪਿਆਰੀ ਮਾਸੂਮ ਕੁੜੀ ਸੀ। ਮੈਂ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਉਸ ਦੀ ਹਾਲਤ ਦਾ ਕਾਰਨ ਪੁੱਛਿਆ। ਮੈਨੂੰ ਉਸ ਕੁੜੀ ਤੇ ਬਹੁਤ ਅਫਸੋਸ ਹੋਇਆ ਜੋ ਰਾਤ ਦੇ ਇਸ ਸਮੇਂ ਇੰਨੀ ਸੁੰਨਸਾਨ ਜਗ੍ਹਾ ਤੇ ਇਕੱਲੀ ਬੈਠੀ ਸੀ। ਜਦੋਂ ਮੈਂ ਉਸ ਨੂੰ ਉਸ ਦੇ ਪਰਿਵਾਰਕ ਮੈਂਬਰਾਂ ਬਾਰੇ ਪੁੱਛਿਆ ਤਾਂ ਉਹ ਰੋਣ ਲੱਗ ਪਈ ਅਤੇ ਬੋਲਣ ਲੱਗੀ, ਮੇਰਾ ਨਾਮ ਪ੍ਰਾਚੀ ਹੈ। ਮੈਂ ਇੱਕ ਪਿੰਡ ਦੇ ਰਹਿਣ ਵਾਲੀ ਹਾਂ। ਮੇਰੇ ਮਾਪਿਆਂ ਨੇ ਮੈਨੂੰ ਘਰੋਂ ਕੱਢ ਦਿੱਤਾ ਹੈ। ਮੈਂ ਹੈਰਾਨ ਹੋ ਕੇ ਪੁੱਛਿਆ, ਫਿਰ ਤੇਰੇ ਮਾਪਿਆਂ ਨੇ ਤੈਨੂੰ ਘਰੋਂ ਕਿਉਂ ਕੱਢ ਦਿੱਤਾ? ਮੇਰੀ ਗੱਲ ਸੁਣ ਕੇ ਉਹ ਹੋਰ ਵੀ ਰੋਣ ਲੱਗ ਪਈ। ਉਸ ਨੇ ਕਿਹਾ ਕਿ ਮੇਰੇ ਮਾਤਾ-ਪਿਤਾ ਮੇਰਾ ਵਿਆਹ ਕਿਸੇ ਬਜ਼ੁਰਗ ਨਾਲ ਕਰਨਾ ਚਾਹੁੰਦੇ ਸਨ। ਮੇਰੇ ਪਿਤਾ ਨੇ ਇੱਕ ਬਜ਼ੁਰਗ ਤੋਂ ਕਰਜ਼ਾ ਲਿਆ ਸੀ, ਜਿਸ ਦੇ ਬਦਲੇ ਉਹ ਹੁਣ ਮੇਰਾ ਵਪਾਰ ਕਰਨਾ ਚਾਹੁੰਦੇ ਸੀ। ਮੈਂ ਆਪਣੇ ਮਾਤਾ-ਪਿਤਾ ਦੇ ਪੈਰ ਫੜੇ ਅਤੇ ਉਹਨਾਂ ਨੂੰ ਕਿਹਾ ਕਿ ਮੈਨੂੰ ਇਸ ਨਰਕ ਵਿੱਚ ਨਾ ਧੱਕੋ। ਮੈਂ ਉਸ ਬੁੱਢੇ ਨਾਲ ਖੁਸ਼ ਨਹੀਂ ਰਹਾਂਗੀ। ਇਸ ਤੋਂ ਚੰਗਾ ਹੋਵੇਗਾ ਜੇ ਤੁਸੀਂ ਮੇਰਾ ਗਲਾ ਘੋਟ ਦਿਓ। ਪਰ ਉਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਉਹਨਾਂ ਨੂੰ ਮੇਰੇ ਹੰਝੂਆਂ ਤੇ ਵੀ ਤਰਸ ਨਹੀਂ ਆਇਆ। ਜਦੋਂ ਮੈਂ ਉਹਨਾਂ ਦੀ ਗੱਲ ਨਾ ਸੁਣੀ ਅਤੇ ਆਪਣੀ ਗੱਲ ਤੇ ਅੜੀ ਰਹੀ ਕਿ ਮੈਂ ਉਸ ਬਜ਼ੁਰਗ ਨਾਲ ਵਿਆਹ ਨਹੀਂ ਕਰਾਂਗੀ। ਨੇ ਮੈਨੂੰ ਘਰੋਂ ਕੱਢ ਦਿੱਤਾ। ਉਹ ਕੁੜੀ ਮੈਨੂੰ ਆਪਣੇ ਜ਼ੁਲਮਾਂ ਅਤੇ ਦਰਦਾਂ ਬਾਰੇ ਦੱਸ ਰਹੀ ਸੀ ਅਤੇ ਫਿਰ ਆਖਰਕਾਰ ਰੋਣ ਲੱਗ ਪਈ। ਮੈਂ ਉਸ ਨੂੰ ਆਪਣੇ ਸੀਨੇ ਨਾਲ ਲਗਾ ਲਿਆ ਅਤੇ ਦਿਲਾਸਾ ਦਿੱਤਾ, ਬੇਟਾ, ਰੱਬ ਤੇਰੇ ਮਾਪਿਆਂ ਨੂੰ ਬੁੱਧੀ ਦੇਵੇ। ਮੇਰੇ ਨਾਲ ਚੱਲ, ਮੈਂ ਤੈਨੂੰ ਤੇਰੇ ਮਾਪਿਆਂ ਕੋਲ ਲੈ ਕੇ ਜਾਵਾਂਗੀ ਅਤੇ ਉਹਨਾਂ ਨੂੰ ਸਮਝਾਵਾਂਗੀ ਕਿ ਹਰ ਵਾਰ ਸਭ ਕੁਝ ਇੱਕੋ ਜਿਹਾ ਨਹੀਂ ਹੁੰਦਾ। ਅਜਿਹੀ ਸਥਿਤੀ ਵਿੱਚ ਆਪਣੀ ਧੀ ਦੀ ਬਲੀ ਨਾ ਦਿਓ, ਕੋਈ ਹੋਰ ਰਾਹ ਲੱਭੋ। ਤੇ ਫਿਰ ਜਵਾਨ ਧੀ ਨੂੰ ਇਸ ਤਰ੍ਹਾਂ ਘਰੋਂ ਕੱਢਣਾ ਕੋਈ ਹੱਲ ਨਹੀਂ, ਸਗੋਂ ਹੋਰ ਵੀ ਮੁਸੀਬਤ ਨੂੰ ਸੱਦਾ ਦੇ ਰਿਹਾ ਹੈ। ਰਾਤ ਹੋ ਚੁੱਕੀ ਸੀ, ਇਸ ਲਈ ਮੈਂ ਉਸ ਨੂੰ ਇਸ ਸਮੇਂ ਪਿੰਡ ਨਹੀਂ ਲੈ ਕੇ ਜਾ ਸਕਦੀ ਸੀ। ਮੈਂ ਪ੍ਰਾਚੀ ਦਾ ਹੱਥ ਫੜ ਕੇ ਉਸ ਨੂੰ ਆਪਣੀ ਭੈਣ ਦੇ ਘਰ ਲੈ ਗਈ। ਜਦੋਂ ਮੇਰੀ ਭੈਣ ਨੇ ਇਸ ਬਾਰੇ ਪੁੱਛਿਆ ਤਾਂ ਮੈਂ ਉਸ ਨੂੰ ਪ੍ਰਾਚੀ ਦੁਆਰਾ ਦੱਸੀ ਕਹਾਣੀ ਸੁਣਾ ਦਿੱਤੀ। ਉਸ ਨੇ ਉਦਾਸੀ ਨਾਲ ਉਸ ਕੁੜੀ ਵੱਲ ਦੇਖਿਆ ਅਤੇ ਕਿਹਾ, ਮੈਨੂੰ ਨਹੀਂ ਪਤਾ ਕਿ ਇਸ ਦੁਨੀਆ ਵਿੱਚ ਕਿਹੋ ਜਿਹੇ ਲੋਕ ਹਨ। ਮੈਂ ਵਿਸ਼ਵਾਸ ਨਹੀਂ ਕਰ ਸਕਦੀ ਕਿ ਇਸ ਦੁਨੀਆ ਵਿੱਚ ਅਜਿਹੇ ਮਾਪੇ ਹਨ ਜੋ ਰਾਤ ਨੂੰ ਆਪਣੀਆਂ ਜਵਾਨ ਧੀਆਂ ਨੂੰ ਘਰੋਂ ਬਾਹਰ ਕੱਢ ਦਿੰਦੇ ਹਨ। ਉਹ ਆਪਣੀ ਇੱਜ਼ਤ ਦੀ ਵੀ ਪਰਵਾਹ ਨਹੀਂ ਕਰਦੇ। ਮੇਰੀ ਭੈਣ ਨੇ ਤਰਸ ਭਰੀਆਂ ਨਜ਼ਰਾਂ ਨਾਲ ਉਸ ਕੁੜੀ ਵੱਲ ਦੇਖਿਆ। ਮੇਰੇ ਕੋਈ ਧੀ ਨਹੀਂ ਸੀ। ਪ੍ਰਾਚੀ ਨੂੰ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ। ਅਸੀਂ ਸਾਰੀ ਰਾਤ ਆਪਣੀ ਭੈਣ ਦੇ ਘਰ ਬਿਤਾਈ। ਮੇਰੀ ਭੈਣ ਨੇ ਮੈਨੂੰ ਅਤੇ ਪ੍ਰਾਚੀ ਨੂੰ ਖਾਣਾ ਖਵਾਇਆ। ਖਾਣਾ ਖਾ ਕੇ ਅਸੀਂ ਸੌਂ ਗਏ। ਅਗਲੀ ਸਵੇਰ ਮੈਂ ਉਸ ਨੂੰ ਉਸ ਦੇ ਦੱਸੇ ਪਤੇ ਤੇ ਲੈ ਗਈ ਅਤੇ ਦਰਵਾਜ਼ਾ ਖੜਕਾਇਆ, ਪਰ ਦਰਵਾਜ਼ਾ ਇੱਕ ਨੌਜਵਾਨ ਲੜਕੇ ਨੇ ਖੋਲ੍ਹਿਆ। ਪ੍ਰਾਚੀ ਉਸ ਨੂੰ ਦੇਖਦੇ ਹੀ ਮੇਰੇ ਪਿੱਛੇ ਲੁਕ ਗਈ। ਮੈਂ ਪ੍ਰਾਚੀ ਨੂੰ ਪੁੱਛਿਆ ਕਿ ਇਹ ਮੁੰਡਾ ਤੇਰਾ ਭਰਾ ਹੈ? ਤਾਂ ਪ੍ਰਾਚੀ ਨੇ ਨਾਂਹ ਵਿੱਚ ਸਿਰ ਹਿਲਾਇਆ। ਉਸ ਨੇ ਕਿਹਾ ਕਿ ਮੈਂ ਇਸ ਲੜਕੇ ਨੂੰ ਨਹੀਂ ਜਾਣਦੀ। ਫਿਰ ਅੱਗੇ ਵੱਧ ਕੇ ਲੜਕੇ ਤੋਂ ਉਸਦੇ ਮਾਤਾ-ਪਿਤਾ ਬਾਰੇ ਪੁੱਛਣ ਲੱਗੀ। ਲੜਕੇ ਨੇ ਦੱਸਿਆ ਕਿ ਉਹ ਕੱਲ੍ਹ ਹੀ ਪਿੰਡ ਛੱਡ ਕੇ ਚਲੇ ਗਏ ਹਨ। ਇਹ ਘਰ ਅਸੀਂ ਖਰੀਦ ਲਿਆ ਹੈ ਅਤੇ ਹੁਣ ਤੋਂ ਇਹ ਘਰ ਸਾਡਾ ਹੈ। ਉਸ ਮੁੰਡੇ ਦੀ ਗੱਲ ਸੁਣ ਕੇ ਪ੍ਰਾਚੀ ਹੋਰ ਵੀ ਉਦਾਸ ਹੋ ਗਈ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੈਂ ਵੀ ਕਿਸਮਤ ਦੀ ਇਸ ਹੇਰਾਫੇਰੀ ਤੇ ਹੈਰਾਨ ਸੀ। ਆਖਰ ਰੱਬ ਨੂੰ ਕੀ ਮਨਜ਼ੂਰ ਸੀ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਇੰਨੀ ਪਿਆਰੀ ਕੁੜੀ ਨਾਲ ਕੋਈ ਅਜਿਹਾ ਕਿਵੇਂ ਕਰ ਸਕਦਾ ਹੈ? ਮੈਂ ਉਸਦੇ ਮਾਂ-ਬਾਪ ਦੀ ਗੰਦੀ ਸੋਚ ਤੋਂ ਹੈਰਾਨ ਹੁੰਦੀ ਹੋਈ ਪ੍ਰਾਚੀ ਨੂੰ ਆਪਣੇ ਘਰ ਲੈ ਆਈ। ਮੈਂ ਉਸ ਨੂੰ ਇਸ ਤਰ੍ਹਾਂ ਬੇਵਸ ਨਹੀਂ ਛੱਡ ਸਕਦੀ ਸੀ ਜਾਂ ਮੇਰੀ ਜ਼ਮੀਰ ਸਹਿਮਤ ਨਹੀਂ ਸੀ। ਮੈਂ ਉਸ ਨੂੰ ਆਪਣੇ ਘਰ ਲੈ ਆਈ। ਮੇਰਾ ਬੇਟਾ ਪ੍ਰਾਚੀ ਨੂੰ ਮੇਰੇ ਨਾਲ ਦੇਖ ਕੇ ਬਹੁਤ ਹੈਰਾਨ ਹੋਇਆ ਅਤੇ ਉਸ ਨੇ ਸਵਾਲੀਆ ਨਜ਼ਰਾਂ ਨਾਲ ਪ੍ਰਾਚੀ ਬਾਰੇ ਪੁੱਛਿਆ। ਮੈਂ ਉਸ ਨੂੰ ਕਿਹਾ ਕਿ ਫਿਲਹਾਲ ਇਹ ਕੁੜੀ ਸਾਡੇ ਕੋਲ ਰਹੇਗੀ। ਉਸ ਨੇ ਮੇਰੇ ਮੂੰਹੋਂ ਇੰਨਾ ਹੀ ਸੁਣਿਆ ਸੀ ਕਿ ਉਸ ਦੇ ਚਿਹਰੇ ਤੇ ਗੁੱਸਾ ਦਿਖਾਈ ਦਿੱਤਾ ਅਤੇ ਉਹ ਆਪਣੇ ਕਮਰੇ ਵੱਲ ਜਾਣ ਲੱਗਾ। ਮੇਰਾ ਘਰ ਬਹੁਤ ਵੱਡਾ ਨਹੀਂ ਸੀ। ਮੈਂ ਪ੍ਰਾਚੀ ਨੂੰ ਆਪਣੇ ਕਮਰੇ ਵਿੱਚ ਬਿਠਾਇਆ ਅਤੇ ਮੈਂ ਅੰਕਿਤ ਦੇ ਕਮਰੇ ਵਿੱਚ ਚਲੀ ਗਈ, ਜਿੱਥੇ ਅੰਕਿਤ ਬਹੁਤ ਗੁੱਸੇ ਨਾਲ ਆਪਣੇ ਸਮਾਨ ਨੂੰ ਉਲਟਾ-ਪਲਟਾ ਕਰ ਰਿਹਾ ਸੀ। ਮੈਂ ਡੂੰਘਾ ਸਾਹ ਲਿਆ। ਮੈਂ ਜਾਣਦੀ ਸੀ ਕਿ ਅੰਕਿਤ ਪਤਾ ਨਹੀਂ ਕਿਉਂ ਕੁੜੀਆਂ ਤੋਂ ਇੰਨਾ ਚਿੜਦਾ ਸੀ। ਉਹ ਇੱਕ ਅਜਿਹਾ ਵਿਅਕਤੀ ਸੀ ਜੋ ਆਪਣੇ ਆਪ ਵਿੱਚ ਮਸਤ ਰਹਿੰਦਾ ਸੀ ਅਤੇ ਕੁੜੀਆਂ ਤੋਂ ਦੂਰ ਭੱਜਦਾ ਸੀ। ਮੈਂ ਅੰਕਿਤ ਦੇ ਕੋਲੇ ਬੈਠ ਕੇ ਉਸ ਨੂੰ ਸਮਝਾਉਣ ਲੱਗੀ, ਬੇਟਾ, ਤੁਸੀਂ ਅਜਿਹਾ ਕਿਉਂ ਕਰ ਰਹੇ ਹੋ? ਮੇਰੀ ਗੱਲ ਸੁਣ ਕੇ ਅੰਕਿਤ ਨੇ ਕਿਹਾ, ਮੰਮੀ, ਇਹ ਕੁੜੀ ਕੌਣ ਹੈ ਜਿਸ ਨੂੰ ਤੁਸੀਂ ਸਾਡੇ ਘਰ ਲੈ ਕੇ ਆਏ ਹੋ? ਮੈਂ ਉਸ ਦੀ ਗੱਲ ਸੁਣ ਕੇ ਕਿਹਾ, ਬੇਟਾ, ਇਹ ਇੱਕ ਬੇਸਹਾਰਾ ਕੁੜੀ ਹੈ, ਇਸ ਦੇ ਕੋਈ ਮਾਪੇ ਨਹੀਂ ਹਨ, ਇਸ ਲਈ ਮੈਂ ਉਸ ਨੂੰ ਇੱਥੇ ਲੈ ਕੇ ਆਈ ਹਾਂ। ਮੇਰੀਆਂ ਗੱਲਾਂ ਸੁਣ ਕੇ ਅੰਕਿਤ ਉੱਠ ਖੜਾ ਹੋਇਆ ਤੇ ਜਾਣ ਲੱਗਾ ਤਾਂ ਮੈਂ ਉਸ ਦਾ ਹੱਥ ਫੜ ਲਿਆ। ਉਸ ਨੇ ਕਿਹਾ, ਮੰਮੀ, ਤੁਸੀਂ ਬਹੁਤ ਮਾਸੂਮ ਹੋ, ਤੁਹਾਨੂੰ ਪਤਾ ਹੈ ਕਿ ਦੁਨੀਆ ਵਿੱਚ ਕਿੰਨੇ ਧੋਖੇਬਾਜ਼ ਲੋਕ ਰਹਿੰਦੇ ਹਨ। ਕੀ ਪਤਾ ਇਹ ਕੁੜੀ ਵੀ ਫਰਾਡ ਹੋਵੇ। ਜੇਕਰ ਅਜਿਹਾ ਹੋਇਆ ਤਾਂ ਅਸੀਂ ਕੀ ਕਰਾਂਗੇ, ਅਸੀਂ ਕਿੱਥੇ ਜਾਵਾਂਗੇ? ਇਸ ਸਮੇਂ ਸਾਡੀ ਸਥਿਤੀ ਵੈਸੇ ਵੀ ਮੁਸ਼ਕਲ ਹੈ, ਘਰ ਦੇ ਖਰਚੇ ਚਲਾਉਣ ਲਈ ਇੰਨੀ ਮਿਹਨਤ ਕਰਨੀ ਪੈਂਦੀ ਹੈ। ਅਜਿਹੀ ਸਥਿਤੀ ਵਿੱਚ ਤੁਸੀਂ ਇੱਕ ਨਵੀਂ ਸਮੱਸਿਆ ਲਿਆ ਕੇ ਸਿਰ ਤੇ ਬਿਠਾ ਦਿੱਤੀ ਹੈ। ਮੈਂ ਕਿਸੇ ਨਵੀਂ ਮੁਸੀਬਤ ਵਿੱਚ ਨਹੀਂ ਪੈਣਾ ਚਾਹੁੰਦਾ। ਮੈਂ ਉਸ ਨੂੰ ਸਮਝਾਇਆ ਕਿ ਬੇਟਾ, ਇਹ ਕੁੜੀ ਬਹੁਤ ਮਾਸੂਮ ਹੈ, ਦੇਖਣ ਤੇ ਇਹ ਬਿਲਕੁਲ ਵੀ ਧੋਖੇਧੜੀ ਵਾਲੀ ਨਹੀਂ ਲੱਗਦੀ ਅਤੇ ਜੇਕਰ ਕੁਝ ਗਲਤ ਹੋਵੇ ਤਾਂ ਦੇਖਿਆ ਜਾਵੇਗਾ, ਪਰਮਾਤਮਾ ਸਾਡੇ ਨਾਲ ਹੈ। ਮੇਰਾ ਪੁੱਤਰ ਅਜੇ ਵੀ ਨਹੀਂ ਮੰਨ ਰਿਹਾ ਸੀ। ਆਖਰਕਾਰ ਮੈਂ ਉਸ ਨੂੰ ਆਪਣੀ ਸਹੁੰ ਦਿੱਤੀ। ਉਦੋਂ ਹੀ ਉਹ ਪ੍ਰਾਚੀ ਨੂੰ ਘਰ ਰੱਖਣ ਲਈ ਰਾਜ਼ੀ ਹੋ ਗਿਆ। ਮੈਨੂੰ ਥੋੜ੍ਹੀ ਰਾਹਤ ਮਿਲੀ ਕਿ ਘੱਟੋ ਘੱਟ ਪ੍ਰਾਚੀ ਨੂੰ ਕੁਝ ਸਹਾਰਾ ਮਿਲ ਗਿਆ ਸੀ। ਜੇਕਰ ਉਹ ਇਸੇ ਤਰ੍ਹਾਂ ਬੇਸਹਾਰਾ ਗਲੀਆਂ ਵਿੱਚ ਭਟਕਦੀ ਰਹਿੰਦੀ, ਇਹ ਉਸ ਲਈ ਬਿਲਕੁਲ ਵੀ ਚੰਗਾ ਨਹੀਂ ਹੁੰਦਾ। ਅੱਜ ਦੇ ਸਮੇਂ ਵਿੱਚ ਇਹ ਇਨਸਾਨ ਨਹੀਂ ਬਲਕਿ ਬਘਿਆੜ ਹਨ, ਜੋ ਇੱਕ ਇਕੱਲੀ ਕੁੜੀ ਨੂੰ ਨੋਚ ਖਾਣ ਨੂੰ ਤਿਆਰ ਰਹਿੰਦੇ ਹਨ। ਤਾਂ ਅਜਿਹੇ ਹਾਲਾਤ ਵਿੱਚ ਮੈਂ ਉਸ ਨੂੰ ਸੜਕ ਤੇ ਇਕੱਲੀ ਕਿਵੇਂ ਛੱਡ ਸਕਦੀ ਸੀ? ਜੋ ਵੀ ਹੋਵੇਗਾ ਚੰਗਾ ਹੀ ਹੋਵੇਗਾ। ਪਰ ਕਿਹਾ ਜਾਂਦਾ ਹੈ ਕਿ ਕਿਸਮਤ ਕਦੋਂ ਬਦਲਦੀ ਹੈ, ਪਤਾ ਹੀ ਨਹੀਂ ਲੱਗਦਾ। ਹੌਲੀ-ਹੌਲੀ ਦਿਨ ਲੰਘਣ ਲੱਗੇ। ਪ੍ਰਾਚੀ ਨੂੰ ਮੇਰੇ ਕੋਲ ਆਏ ਤਿੰਨ ਮਹੀਨੇ ਹੋ ਗਏ ਸਨ। ਉਸਨੇ ਮੇਰੇ ਕੰਮ ਵਿੱਚ ਮੇਰੀ ਮਦਦ ਕੀਤੀ ਅਤੇ ਮੇਰੀ ਚੰਗੀ ਸੇਵਾ ਕੀਤੀ। ਇੰਜ ਲੱਗਦਾ ਸੀ ਜਿਵੇਂ ਰੱਬ ਨੇ ਮੈਨੂੰ ਧੀ ਦੇ ਦਿੱਤੀ ਹੋਵੇ। ਪ੍ਰਾਚੀ ਮੈਨੂੰ ਕੋਈ ਵੀ ਕੰਮ ਨਹੀਂ ਕਰਨ ਦਿੰਦੀ ਸੀ। ਰਾਤ ਨੂੰ ਉਹ ਮੇਰੇ ਪੈਰ ਦਬਾਉਂਦੀ। ਉਸਨੇ ਮੇਰਾ ਬਹੁਤ ਖਿਆਲ ਰੱਖਿਆ। ਉਹ ਕਹਿੰਦੀ, ਜੇ ਤੁਸੀਂ ਮੇਰਾ ਸਾਥ ਨਾ ਦਿੱਤਾ ਹੁੰਦਾ ਤਾਂ ਮੈਂ ਕਿੱਥੇ ਜਾਂਦੀ। ਤੁਸੀਂ ਮੇਰਾ ਸਭ ਕੁਝ ਹੋ, ਮੈਂ ਤੁਹਾਡੀ ਜਿੰਨੀ ਸੇਵਾ ਕਰਾਂ ਓਨੀ ਘੱਟ ਹੈ। ਉਹ ਮੇਰਾ ਬਹੁਤ ਧਿਆਨ ਰੱਖਦੀ ਸੀ। ਕਈ ਵਾਰ ਮੈਨੂੰ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ, ਕਿਉਂਕਿ ਮੈਨੂੰ ਨਹੀਂ ਪਤਾ ਕਿ ਮੈਂ ਕਿਹੜਾ ਚੰਗਾ ਕੰਮ ਕੀਤਾ ਸੀ ਕਿ ਰੱਬ ਨੇ ਮੈਨੂੰ ਪ੍ਰਾਚੀ ਦੇ ਰੂਪ ਵਿੱਚ ਇੱਕ ਧੀ ਦੇ ਦਿੱਤੀ ਸੀ। ਪ੍ਰਾਚੀ ਮੇਰੇ ਘਰ ਬਹੁਤ ਖੁਸ਼ ਸੀ। ਪ੍ਰਾਚੀ ਨੂੰ ਖੁਸ਼ ਦੇਖ ਕੇ ਮੈਂ ਵੀ ਖੁਸ਼ ਸੀ, ਪਰ ਮੈਂ ਆਪਣੇ ਬੇਟੇ ਅੰਕਿਤ ਲਈ ਵੀ ਚਿੰਤਤ ਸੀ। ਉਹ ਪਹਿਲਾਂ ਵਾਂਗ ਪ੍ਰਾਚੀ ਨੂੰ ਦੇਖ ਕੇ ਚਿੜਦਾ ਤਾਂ ਨਹੀਂ ਸੀ, ਪਰ ਪ੍ਰਾਚੀ ਫਿਰ ਵੀ ਉਸ ਦੇ ਸਾਹਮਣੇ ਆਉਣ ਤੋਂ ਪਰਹੇਜ਼ ਕਰਦੀ ਸੀ। ਉਹ ਉਦੋਂ ਹੀ ਉਸ ਦੇ ਸਾਹਮਣੇ ਆਉਣ ਤੋਂ ਬਚਦੀ ਸੀ ਜਦੋਂ ਕੋਈ ਜ਼ਰੂਰੀ ਕੰਮ ਹੁੰਦਾ ਸੀ, ਨਹੀਂ ਤਾਂ ਅੰਕਿਤ ਦੇ ਘਰ ਆਉਂਦੇ ਹੀ ਉਹ ਇੱਧਰ-ਉੱਧਰ ਹੋ ਜਾਂਦੀ ਸੀ। ਮੈਂ ਅੰਕਿਤ ਦਾ ਡਰ ਉਸ ਦੇ ਦਿਲ ਵਿੱਚੋਂ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ। ਅੰਕਿਤ ਮੇਰਾ ਬੇਟਾ ਹੈ ਅਤੇ ਬਹੁਤ ਚੰਗਾ ਲੜਕਾ ਹੈ, ਪਰ ਮੈਨੂੰ ਨਹੀਂ ਪਤਾ ਕਿ ਪ੍ਰਾਚੀ ਨੂੰ ਅਜਿਹਾ ਕੀ ਹੋ ਗਿਆ ਸੀ ਕਿ ਉਹ ਹਮੇਸ਼ਾ ਅੰਕਿਤ ਤੋਂ ਬਚਦੀ ਰਹਿੰਦੀ ਸੀ। ਇੱਥੇ ਆਉਣ ਤੋਂ ਬਾਅਦ ਮੈਂ ਇੱਕ ਗੱਲ ਨੋਟ ਕੀਤੀ ਕਿ ਪ੍ਰਾਚੀ ਹੁਣ ਅੰਕਿਤ ਨੂੰ ਬੁਰੀ ਨਹੀਂ ਲੱਗਦੀ ਸੀ। ਮੈਂ ਅੰਕਿਤ ਦੀਆਂ ਅੱਖਾਂ ਵਿੱਚ ਪ੍ਰਾਚੀ ਲਈ ਪਿਆਰ ਦੇਖਿਆ। ਦਰਅਸਲ ਅੰਕਿਤ ਕੁੜੀਆਂ ਤੋਂ ਦੂਰ ਭੱਜਦਾ ਸੀ, ਅਤੇ ਮੇਰੇ ਦਿਲ ਵਿੱਚ ਡਰ ਸੀ ਕਿ ਪਤਾ ਨਹੀਂ ਮੇਰੇ ਪੁੱਤਰ ਦਾ ਵਿਆਹ ਹੋਵੇਗਾ ਜਾਂ ਨਹੀਂ। ਅੰਕਿਤ ਮੇਰਾ ਇਕਲੌਤਾ ਪੁੱਤਰ ਸੀ। ਜੇ ਉਹ ਵਿਆਹ ਨਾ ਕਰਦਾ ਤਾਂ ਮੇਰਾ ਸਾਰਾ ਵੰਸ਼ ਤਬਾਹ ਹੋ ਜਾਂਦਾ ਅਤੇ ਮੇਰੇ ਤੋਂ ਬਾਅਦ ਵਿੱਚ ਮੇਰੇ ਪੁੱਤਰ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਸੀ। ਜਦੋਂ ਮੈਂ ਅੰਕਿਤ ਦੀਆਂ ਅੱਖਾਂ ਵਿੱਚ ਪ੍ਰਾਚੀ ਲਈ ਪਿਆਰ ਦੇਖਿਆ ਤਾਂ ਮੈਂ ਮਨ ਵਿੱਚ ਸੋਚਿਆ ਕਿ ਅੰਕਿਤ ਨੂੰ ਰਸਤੇ ਤੇ ਲਿਆਉਣ ਦਾ ਇਹ ਵਧੀਆ ਮੌਕਾ ਹੈ। ਪਰ ਮੈਂ ਅੰਕਿਤ ਨਾਲ ਸਿੱਧੀ ਗੱਲ ਤਾਂ ਨਹੀਂ ਕਰ ਸਕਦੀ ਸੀ। ਅੰਕਿਤ ਦੇ ਦਿਲ ਦਾ ਹਾਲ ਜਾਣਨ ਲਈ ਮੈਂ ਆਪਣੇ ਇਲਾਕੇ ਦੀ ਇੱਕ ਰਿਸ਼ਤੇ ਕਰਵਾਉਣ ਵਾਲੀ ਨੂੰ ਪ੍ਰਾਚੀ ਦਾ ਰਿਸ਼ਤਾ ਲੈ ਕੇ ਆਉਣ ਲਈ ਕਿਹਾ। ਮੇਰੇ ਕਹਿਣ ਅਨੁਸਾਰ ਉਸਨੇ ਪ੍ਰਾਚੀ ਦਾ ਰਿਸ਼ਤਾ ਮੇਰੇ ਘਰ ਭੇਜ ਦਿੱਤਾ। ਉਹਨਾਂ ਨੂੰ ਪ੍ਰਾਚੀ ਪਸੰਦ ਆ ਗਈ ਸੀ। ਉਹਨਾਂ ਨੇ ਕਿਹਾ ਕਿ ਅਸੀਂ ਤੁਰੰਤ ਹੀ ਪ੍ਰਾਚੀ ਨੂੰ ਮੁੰਦਰੀ ਪਾ ਦਿੰਦੇ ਹਾਂ ਅਤੇ ਪ੍ਰਾਚੀ ਨੂੰ ਆਪਣੀ ਨੂੰਹ ਬਣਾ ਲੈਂਦੇ ਹਾਂ, ਪਰ ਮੈਂ ਹੀ ਉਹਨਾਂ ਨੂੰ ਰੋਕ ਦਿੱਤਾ ਸੀ। ਹੁਣ ਉਹ ਲੋਕ ਅਗਲੇ ਹਫ਼ਤੇ ਦਾ ਕਹਿ ਕੇ ਚਲੇ ਗਏ ਸੀ। ਮੈਂ ਅੰਕਿਤ ਦੇ ਹਾਵ ਭਾਵ ਦੇਖਣਾ ਚਾਹੁੰਦੀ ਸੀ। ਮੈਂ ਸੋਚਿਆ ਕਿ ਜਦੋਂ ਮੈਂ ਅੰਕਿਤ ਨੂੰ ਪ੍ਰਾਚੀ ਦੇ ਰਿਸ਼ਤੇ ਬਾਰੇ ਦੱਸਾਂਗੀ ਤਾਂ ਉਹ ਜ਼ਰੂਰ ਕੁਝ ਨਾ ਕੁਝ ਰਿਐਕਸ਼ਨ ਕਰੇਗਾ ਅਤੇ ਫਿਰ ਮੈਂ ਅੰਕਿਤ ਦੇ ਦਿਲ ਦੀ ਹਾਲਤ ਜਾਣ ਸਕਾਂਗੀ, ਅੰਕਿਤ ਦੇ ਦਿਮਾਗ 'ਚ ਕੀ ਚੱਲ ਰਿਹਾ ਹੈ। ਸ਼ਾਮ ਨੂੰ ਜਦੋਂ ਅੰਕਿਤ ਘਰ ਆਇਆ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਪ੍ਰਾਚੀ ਦਾ ਰਿਸ਼ਤਾ ਤੈਅ ਕਰ ਦਿੱਤਾ ਹੈ। ਅਗਲੇ ਹਫ਼ਤੇ ਉਹ ਪ੍ਰਾਚੀ ਦੀ ਉਂਗਲੀ ਵਿੱਚ ਅੰਗੂਠੀ ਪਾ ਕੇ ਮੰਗਣੀ ਦੀ ਰਸਮ ਨਿਭਾਉਣਾ ਚਾਹੁੰਦੇ ਹਨ। ਮੇਰੀ ਗੱਲ ਸੁਣ ਕੇ ਅੰਕਿਤ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਬੋਲਿਆ, ਮੰਮੀ, ਤੁਸੀਂ ਮੈਨੂੰ ਇੱਕ ਵਾਰ ਤਾਂ ਪੁੱਛ ਸਕਦੇ ਸੀ। ਬਿਨਾਂ ਮੈਨੂੰ ਪੁੱਛੇ ਤੁਸੀਂ ਪ੍ਰਾਚੀ ਦਾ ਰਿਸ਼ਤਾ ਕਿਵੇਂ ਤੈਅ ਕਰ ਦਿੱਤਾ? ਮੈਂ ਅਣਜਾਣ ਬਣਦੇ ਹੋਏ ਕਿਹਾ, ਅੰਕਿਤ, ਤੈਨੂੰ ਪੁੱਛਣ ਦੀ ਕੀ ਗੱਲ ਸੀ? ਤੂੰ ਉਸ ਦਾ ਰਿਸ਼ਤੇਦਾਰ ਨਹੀਂ ਜੋ ਤੈਨੂੰ ਪੁੱਛਣਾ ਜ਼ਰੂਰੀ ਸੀ। ਮੈਂ ਇਸ ਘਰ ਵਿੱਚ ਪ੍ਰਾਚੀ ਨੂੰ ਸਹਾਰਾ ਦਿੱਤਾ ਸੀ, ਤੂੰ ਤਾਂ ਪ੍ਰਾਚੀ ਕਰਕੇ ਪਰੇਸ਼ਾਨ ਸੀ। ਮੈਂ ਸੋਚਿਆ ਕਿ ਜੇ ਮੈਂ ਪ੍ਰਾਚੀ ਦਾ ਵਿਆਹ ਕਰ ਦੇਵਾਂ ਤਾਂ ਤੁਸੀਂ ਵੀ ਥੋੜ੍ਹਾ ਆਰਾਮ ਮਹਿਸੂਸ ਕਰੋਗੇ। ਮੇਰੀ ਗੱਲ ਸੁਣ ਕੇ ਅੰਕਿਤ ਨੇ ਸਿਰ ਝੁਕਾ ਲਿਆ। ਮੈਂ ਉਸ ਦੀ ਅਗਲੀ ਗੱਲ ਦਾ ਇੰਤਜ਼ਾਰ ਕਰਨ ਲੱਗੀ ਅਤੇ ਫਿਰ ਅੰਕਿਤ ਨੇ ਕਿਹਾ, ਮੰਮੀ, ਮੈਂ ਪ੍ਰਾਚੀ ਨੂੰ ਪਸੰਦ ਕਰਨ ਲੱਗਾ ਹਾਂ ਅਤੇ ਪ੍ਰਾਚੀ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਮੈਂ ਉਸ ਦੀਆਂ ਗੱਲਾਂ ਤੇ ਉਸ ਵੱਲ ਘੂਰਨ ਲੱਗੀ ਤੇ ਬਨਾਵਟੀ ਗੁੱਸੇ ਨਾਲ ਕਿਹਾ, ਨਲਾਇਕ, ਤੂੰ ਤਾਂ ਉਸ ਕੁੜੀ ਨਾਲ ਖਾਰ ਖਾਂਦਾ ਹੈ, ਤਾਂ ਹੁਣ ਵਿਆਹ ਦੀ ਗੱਲ ਕਿਵੇਂ ਕਰ ਰਿਹਾ ਹੈ? ਮੈਂ ਉਸ ਦੇ ਸਿਰ ਤੇ ਹਲਕਾ ਜਿਹਾ ਥੱਪੜ ਮਾਰਿਆ। ਉਹ ਖਿਸਕ ਗਿਆ ਅਤੇ ਮੇਰੇ ਨਕਲੀ ਗੁੱਸੇ ਨੂੰ ਨਜ਼ਰਅੰਦਾਜ਼ ਕਰਕੇ ਬੋਲਿਆ, ਮੰਮੀ, ਮੈਂ ਪ੍ਰਾਚੀ ਨੂੰ ਪਿਆਰ ਕਰਦਾ ਹਾਂ ਅਤੇ ਉਸ ਨਾਲ ਹੀ ਵਿਆਹ ਕਰਾਂਗਾ। ਉਹ ਮੇਰੇ ਤੋਂ ਇਲਾਵਾ ਕਿਸੇ ਹੋਰ ਦੀ ਨਹੀਂ ਹੋ ਸਕਦੀ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲਾ ਗਿਆ ਅਤੇ ਮੈਂ ਉਸ ਦੀਆਂ ਗੱਲਾਂ ਤੇ ਮੁਸਕਰਾਉਣ ਲੱਗੀ। ਅੰਕਿਤ ਤਾਂ ਮੰਨ ਗਿਆ ਸੀ, ਪਰ ਹੁਣ ਸਮੱਸਿਆ ਪ੍ਰਾਚੀ ਦੀ ਸਹਿਮਤੀ ਦੀ ਸੀ। ਮੈਂ ਜਾਣਦੀ ਸੀ ਕਿ ਪ੍ਰਾਚੀ ਮੇਰੀ ਗੱਲ ਤੋਂ ਇਨਕਾਰ ਨਹੀਂ ਕਰ ਸਕਦੀ ਸੀ, ਪਰ ਮੈਂ ਇਹ ਵੀ ਜਾਣਦੀ ਸੀ ਕਿ ਪ੍ਰਾਚੀ ਸ਼ੁਰੂ ਤੋਂ ਹੀ ਅੰਕਿਤ ਤੋਂ ਡਰਦੀ ਸੀ, ਇਸ ਲਈ ਉਹ ਆਪਣੀ ਪੂਰੀ ਜ਼ਿੰਦਗੀ ਉਸ ਨਾਲ ਬਿਤਾਉਣ ਬਾਰੇ ਸ਼ਾਇਦ ਉਹ ਸੋਚ ਵੀ ਨਹੀਂ ਸਕਦੀ। ਇਹ ਉਸ ਲਈ ਵੱਡਾ ਫੈਸਲਾ ਹੋਵੇਗਾ। ਸਵੇਰੇ ਇਸ਼ਨਾਨ ਕਰਕੇ ਫਰੈਸ਼ ਹੋ ਕੇ ਮੈਂ ਪ੍ਰਾਚੀ ਨੂੰ ਆਪਣੇ ਕੋਲ ਬਿਠਾ ਲਿਆ।
ਅਤੇ ਉਸ ਨੂੰ ਸਮਝਾਉਣ ਲੱਗੀ। ਮੈਂ ਕਿਹਾ, ਪ੍ਰਾਚੀ, ਕੀ ਤੁਸੀਂ ਮੈਨੂੰ ਪਿਆਰ ਕਰਦੇ ਹੋ? ਮੇਰੀ ਗੱਲ ਸੁਣ ਕੇ ਪ੍ਰਾਚੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕਿਹਾ, ਤੁਸੀਂ ਮੇਰਾ ਰੱਬ ਹੋ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਮੈਂ ਪ੍ਰਾਚੀ ਦਾ ਹੱਥ ਆਪਣੇ ਹੱਥ ਵਿੱਚ ਫੜ ਲਿਆ। ਮੈਂ ਕਿਹਾ, ਪ੍ਰਾਚੀ, ਕੀ ਤੂੰ ਮੇਰੇ ਬੇਟੇ ਅੰਕਿਤ ਨਾਲ ਵਿਆਹ ਕਰੇਗੀ? ਮੇਰੀਆਂ ਗੱਲਾਂ ਸੁਣ ਕੇ ਪ੍ਰਾਚੀ ਨੇ ਇੱਕਦਮ ਸਿਰ ਉੱਚਾ ਕਰ ਲਿਆ। ਇੰਜ ਲੱਗਾ ਜਿਵੇਂ ਉਸ ਨੂੰ ਬਿਜਲੀ ਦਾ ਕਰੰਟ ਲੱਗ ਗਿਆ ਹੋਵੇ। ਉਹ ਝੱਟ ਨਾਂਹ ਵਿੱਚ ਸਿਰ ਹਿਲਾਉਣ ਲੱਗੀ। ਪ੍ਰਾਚੀ ਸ਼ਾਇਦ ਹੁਣ ਡਰੀ ਹੋਈ ਸੀ। ਮੈਂ ਉਸ ਨੂੰ ਸਮਝਾਇਆ ਕਿ ਅੰਕਿਤ ਬੁਰਾ ਨਹੀਂ ਹੈ, ਕੁੜੀਆਂ ਪ੍ਰਤੀ ਉਸ ਦੀ ਨਫ਼ਰਤ ਪਿੱਛੇ ਇੱਕ ਵੱਡਾ ਕਾਰਨ ਹੈ ਅਤੇ ਉਹ ਹੈ ਉਸ ਦੀ ਭੂਆ। ਆਪਣੀ ਭੂਆ ਦੀਆਂ ਗਲਤ ਹਰਕਤਾਂ ਕਾਰਨ ਅੰਕਿਤ ਹਰ ਕੁੜੀ ਨੂੰ ਨਫ਼ਰਤ ਕਰਨ ਲੱਗਾ। ਉਸ ਦੀ ਭੂਆ ਨੇ ਵੱਡਾ ਕਾਂਡ ਕੀਤਾ ਸੀ, ਜਿਸ ਕਾਰਨ ਉਸ ਦੀ ਭੂਆ ਨੂੰ ਪਰਿਵਾਰ ਤੋਂ ਬਾਹਰ ਕੱਢ ਦਿੱਤਾ। ਇਸ ਕਰਕੇ ਉਹ ਔਰਤ ਜਾਤ ਤੋਂ ਖਿਝਣ ਲੱਗਿਆ ਸੀ ਅਤੇ ਕੁੜੀਆਂ ਤੋਂ ਦੂਰ ਰਹਿੰਦਾ ਹੈ। ਮੇਰੀਆਂ ਗੱਲਾਂ ਕਰਕੇ ਪ੍ਰਾਚੀ ਦਾ ਦਿਲ ਥੋੜ੍ਹਾ ਸ਼ਾਂਤ ਹੋ ਗਿਆ ਸੀ, ਪਰ ਉਹ ਅਜੇ ਵੀ ਥੋੜ੍ਹੀ ਡਰੀ ਹੋਈ ਸੀ। ਮੈਂ ਪ੍ਰਾਚੀ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਨਾਲ ਕਦੇ ਵੀ ਬੇਇਨਸਾਫੀ ਨਹੀਂ ਹੋਣ ਦਿਆਂਗੀ। ਮੇਰਾ ਬੇਟਾ ਹੁਣ ਪਹਿਲਾਂ ਵਰਗਾ ਨਹੀਂ ਰਿਹਾ, ਜੋ ਤੁਹਾਨੂੰ ਹਰ ਗੱਲ ਤੇ ਬੁਰਾ ਭਲਾ ਬੋਲਦਾ ਸੀ ਅਤੇ ਤੁਹਾਡੇ ਨਾਲ ਨਫ਼ਰਤ ਨਾਲ ਗੱਲ ਕਰਦਾ ਸੀ। ਹੁਣ ਤੁਸੀਂ ਖੁਦ ਸਮਝ ਗਏ ਹੋਵੋਗੇ ਕਿ ਅੰਕਿਤ ਬਦਲ ਗਿਆ ਹੈ, ਉਸ ਨੂੰ ਤੇਰੇ ਨਾਲ ਪਿਆਰ ਹੋ ਗਿਆ ਹੈ। ਮੇਰੇ ਸ਼ਬਦਾਂ ਨੇ ਉਸ ਦੇ ਦਿਲ ਦੀ ਧੂੜ ਸਾਫ਼ ਕਰ ਦਿੱਤੀ ਸੀ। ਉਹ ਕਹਿਣ ਲੱਗੀ ਕਿ ਮੈਂ ਤੁਹਾਨੂੰ ਕਿਵੇਂ ਇਨਕਾਰ ਕਰ ਸਕਦੀ ਹਾਂ, ਤੁਸੀਂ ਮੇਰੇ ਲਈ ਰੱਬ ਵਰਗੇ ਹੋ। ਤੁਸੀਂ ਉਸ ਸਮੇਂ ਮੇਰਾ ਸਾਥ ਦਿੱਤਾ ਜਦੋਂ ਮੇਰੇ ਮਾਤਾ-ਪਿਤਾ ਨੇ ਵੀ ਮੈਨੂੰ ਛੱਡ ਦਿੱਤਾ ਸੀ। ਪ੍ਰਾਚੀ ਦੀ ਗੱਲ ਸੁਣ ਕੇ ਮੈਂ ਬਹੁਤ ਖੁਸ਼ ਹੋਈ ਕਿ ਰੱਬ ਨੇ ਮੈਨੂੰ ਬਹੁਤ ਚੰਗੀ ਨੂੰਹ ਅਤੇ ਧੀ ਦੋਵੇਂ ਦਿੱਤੇ ਹਨ। ਮੈਂ ਅੰਕਿਤ ਅਤੇ ਪ੍ਰਾਚੀ ਦਾ ਵਿਆਹ ਤੈਅ ਕੀਤਾ ਅਤੇ ਫਿਰ ਪ੍ਰਾਚੀ ਅਤੇ ਅੰਕਿਤ ਦਾ ਵਿਆਹ ਕਰਵਾਇਆ। ਵਿਆਹ ਦਾ ਦਿਨ ਵੀ ਆ ਗਿਆ। ਮੈਂ ਦੋਹਾਂ ਦਾ ਵਿਆਹ ਬਹੁਤ ਧੂਮ-ਧਾਮ ਨਾਲ ਤਾਂ ਨਹੀਂ ਕੀਤਾ ਸੀ, ਪਰ ਬਹੁਤ ਖੁਸ਼ੀ ਨਾਲ ਕੀਤਾ। ਮੈਂ ਇਲਾਕੇ ਦੇ ਸਾਰੇ ਲੋਕਾਂ ਨੂੰ ਇੱਕ ਦਾਵਤ ਦਿੱਤੀ ਅਤੇ ਉਹਨਾਂ ਨੂੰ ਆਪਣੇ ਘਰ ਦੇ ਪਹਿਲੇ ਜਸ਼ਨ ਵਿੱਚ ਸ਼ਾਮਲ ਕੀਤਾ। ਵਿਆਹ ਤੋਂ ਬਾਅਦ ਅੰਕਿਤ ਨੇ ਪ੍ਰਾਚੀ ਦਾ ਬਹੁਤ ਖਿਆਲ ਰੱਖਿਆ। ਉਸ ਦੀਆਂ ਖਾਣ ਪੀਣ ਵਰਗੀਆਂ ਛੋਟੀਆਂ ਵੱਡੀਆਂ ਸਾਰੀਆਂ ਲੋੜਾਂ ਦਾ ਧਿਆਨ ਰੱਖਿਆ ਸੀ। ਪਰ ਹੁਣ ਇੱਕ ਗੱਲ ਮੈਨੂੰ ਅੰਦਰੋਂ ਪਰੇਸ਼ਾਨ ਕਰ ਰਹੀ ਸੀ ਅਤੇ ਉਹ ਸੀ ਪ੍ਰਾਚੀ ਦੀ ਸਿਹਤ, ਕਿਉਂਕਿ ਪ੍ਰਾਚੀ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਜੇ ਉਹ ਥੋੜ੍ਹਾ ਜਿਹਾ ਕੰਮ ਵੀ ਕਰ ਲੈਂਦੀ ਤਾਂ ਉਹ ਹੰਭ ਜਾਂਦੀ। ਮੈਂ ਹਰ ਉਪਾਅ ਅਜ਼ਮਾਇਆ, ਪਰ ਉਸ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋਇਆ, ਸਗੋਂ ਪ੍ਰਾਚੀ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਮੇਰੀ ਨੂੰਹ ਬਹੁਤ ਸੋਹਣੀ ਸੀ। ਉਸ ਦੀਆਂ ਵੱਡੀਆਂ ਕਾਲੀਆਂ ਅੱਖਾਂ ਕਿਸੇ ਨੂੰ ਵੀ ਪਾਗਲ ਕਰ ਦਿੰਦੀਆਂ ਸਨ, ਪਰ ਹੁਣ ਉਸ ਦੀਆਂ ਅੱਖਾਂ ਦੇ ਹੇਠਾਂ ਕਾਲੇ ਘੇਰੇ ਦਿਖਾਈ ਦੇਣ ਲੱਗ ਪਏ ਸਨ। ਅੰਕਿਤ ਮੇਰੀ ਪ੍ਰਾਚੀ ਤੋਂ ਥੋੜ੍ਹਾ ਵੱਡਾ ਸੀ, ਪਰ ਉਹ ਪ੍ਰਾਚੀ ਦਾ ਪੂਰਾ ਖਿਆਲ ਰੱਖਦਾ ਸੀ। ਮੈਨੂੰ ਵਿਆਹ ਯਾਦ ਹੈ ਜਦੋਂ ਮੇਰੀ ਨੂੰਹ ਮੇਰੇ ਘਰ ਦੁਲਹਨ ਬਣ ਕੇ ਆਈ ਸੀ। ਵਿਆਹ ਤੋਂ ਕੁਝ ਦਿਨ ਪਹਿਲਾਂ ਮੈਂ ਪ੍ਰਾਚੀ ਨੂੰ ਆਪਣੀ ਭੈਣ ਦੇ ਘਰ ਭੇਜ ਦਿੱਤੀ ਸੀ ਅਤੇ ਉੱਥੋਂ ਪ੍ਰਾਚੀ ਦੁਲਹਨ ਬਣ ਕੇ ਮੇਰੇ ਘਰ ਆਈ ਸੀ। ਪ੍ਰਾਚੀ ਉਸ ਸਮੇਂ ਬਹੁਤ ਖੁਸ਼ ਸੀ। ਵਿਆਹ ਤੋਂ ਬਾਅਦ ਮੈਨੂੰ ਕੋਈ ਮੁਸ਼ਕਲ ਨਹੀਂ ਆਈ, ਪਰ ਉਹ ਚੁੱਪਚਾਪ ਰਹਿਣ ਲੱਗ ਪਈ ਸੀ। ਜਦੋਂ ਕੰਮ ਕਰਨ ਲਈ ਕਿਹਾ ਜਾਂਦਾ ਸੀ ਤਾਂ ਉਹ ਚੁੱਪਚਾਪ ਕਰ ਲੈਂਦੀ ਸੀ ਅਤੇ ਕੁਝ ਬੋਲਦੀ ਨਹੀਂ ਸੀ। ਉਹ ਕੰਮ ਕਰਦੀ ਤੇ ਚਲੀ ਜਾਂਦੀ। ਹੁਣ ਮੈਨੂੰ ਉਸ ਦੀ ਚਿੰਤਾ ਹੋਣ ਲੱਗੀ। ਮੈਂ ਕਈ ਡਾਕਟਰਾਂ ਅਤੇ ਹਕੀਮਾਂ ਨੂੰ ਦਿਖਾਇਆ, ਪਰ ਕੋਈ ਫਰਕ ਨਹੀਂ ਪਿਆ। ਉਸ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ।
ਉਸ ਦਿਨ ਜਦੋਂ ਅੰਕਿਤ ਘਰ ਆਇਆ ਤਾਂ ਮੈਂ ਉਸ ਨੂੰ ਪ੍ਰਾਚੀ ਦੀ ਸਿਹਤ ਬਾਰੇ ਪੁੱਛਿਆ। ਨਾਲ ਹੀ ਮੈਂ ਉਸ ਨੂੰ ਦੱਸਿਆ ਕਿ ਅੱਜ ਪ੍ਰਾਚੀ ਦੀ ਸਿਹਤ ਬਹੁਤ ਖਰਾਬ ਹੈ, ਉਹ ਆਪਣੇ ਕਮਰੇ ਵਿੱਚ ਸੌਂ ਰਹੀ ਹੈ। ਅੰਕਿਤ ਨੇ ਪ੍ਰਾਚੀ ਦੇ ਕਮਰੇ ਵਿੱਚ ਜਾ ਕੇ ਉਸ ਨੂੰ ਉਠਾਇਆ ਅਤੇ ਬੜੇ ਪਿਆਰ ਨਾਲ ਉਸ ਦੇ ਵਾਲਾਂ ਵਿੱਚ ਉਂਗਲਾਂ ਫੇਰ ਕੇ ਉਸ ਨੂੰ ਜਗਾਉਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਪ੍ਰਾਚੀ ਦੀ ਹਾਲਤ ਕਾਫੀ ਖਰਾਬ ਹੋ ਰਹੀ ਸੀ। ਅੰਕਿਤ ਨੇ ਦਰਾਜ ਵਿੱਚੋਂ ਸ਼ੀਸ਼ੀ ਕੱਢ ਕੇ ਸ਼ਹਿਦ ਚੱਟਿਆ। ਅੰਕਿਤ ਨੇ ਦਰਾਜ ਵਿੱਚੋਂ ਸ਼ੀਸ਼ੀ ਕੱਢ ਕੇ ਸ਼ਹਿਦ ਚਟਾਇਆ। ਮੈਂ ਦੇਖ ਰਹੀ ਸੀ ਕਿ ਵਿਆਹ ਦੇ ਦੂਜੇ ਦਿਨ ਤੋਂ ਹੀ ਅੰਕਿਤ ਪ੍ਰਾਚੀ ਨੂੰ ਸ਼ਹਿਦ ਚਟਾਉਂਦਾ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਛੱਤ ਤੇ ਵੀ ਲੈ ਜਾਂਦਾ ਸੀ। ਮੈਂ ਬਹੁਤ ਹੈਰਾਨ ਹੋ ਕੇ ਉਸ ਨੂੰ ਪੁੱਛਦੀ, ਪਰ ਉਹ ਕੋਈ ਨਾ ਕੋਈ ਬਹਾਨਾ ਬਣਾ ਲੈਂਦਾ। ਮੈਂ ਇਹ ਵੀ ਸੋਚਿਆ ਕਿ ਉਹ ਪ੍ਰਾਚੀ ਦਾ ਪਤੀ ਹੈ ਅਤੇ ਪ੍ਰਾਚੀ ਨੂੰ ਪਿਆਰ ਵੀ ਕਰਦਾ ਹੈ, ਇਸ ਲਈ ਉਹ ਉਸ ਨਾਲ ਕੁਝ ਗਲਤ ਤਾਂ ਕਰੇਗਾ ਨਹੀਂ। ਪ੍ਰਾਚੀ ਹੁਣ ਫੇਰ ਲੇਟ ਗਈ ਸੀ। ਅੰਕਿਤ ਵੀ ਫਰੈਸ਼ ਹੋਣ ਲਈ ਬਾਥਰੂਮ ਵਿੱਚ ਚਲਾ ਗਿਆ ਸੀ। ਮੈਂ ਕੁਝ ਦੇਰ ਪ੍ਰਾਚੀ ਕੋਲ ਬੈਠੀ ਰਹੀ ਤੇ ਫਿਰ ਉੱਠ ਕੇ ਬਾਹਰ ਆ ਗਈ। ਕੁਝ ਦਿਨ ਹੋਰ ਇਸੇ ਤਰ੍ਹਾਂ ਲੰਘ ਗਏ ਅਤੇ ਇੱਕ ਦਿਨ ਮੇਰੀ ਨੂੰਹ ਮੇਰੇ ਕੋਲ ਬੈਠੀ ਸੀ ਕਿ ਅਚਾਨਕ ਉਹ ਬੇਹੋਸ਼ ਹੋ ਕੇ ਇੱਕ ਪਾਸੇ ਵੱਲ ਨੂੰ ਝੁਕ ਗਈ। ਅੰਕਿਤ ਉਸ ਸਮੇਂ ਘਰ 'ਚ ਮੌਜੂਦ ਨਹੀਂ ਸੀ। ਮੈਂ ਬਹੁਤ ਪਰੇਸ਼ਾਨ ਹੋ ਗਈ। ਮੈਂ ਝੱਟ ਅੰਕਿਤ ਨੂੰ ਫੋਨ ਕੀਤਾ। ਅੰਕਿਤ ਉਸ ਨੂੰ ਲੈ ਕੇ ਹਸਪਤਾਲ ਪਹੁੰਚ ਗਿਆ। ਡਾਕਟਰ ਨੇ ਪ੍ਰਾਚੀ ਨੂੰ ਚੈੱਕ ਕੀਤਾ ਅਤੇ ਕਿਹਾ ਕਿ ਉਹ ਮਾਨਸਿਕ ਦਬਾਅ ਕਾਰਨ ਬੇਹੋਸ਼ ਹੋ ਗਈ ਸੀ। ਲੱਗਦਾ ਹੈ ਕਿ ਤੁਹਾਡੀ ਨੂੰਹ ਆਪਣੇ ਦਿਮਾਗ ਤੇ ਬਹੁਤ ਜ਼ਿਆਦਾ ਟੈਨਸ਼ਨ ਲੈ ਰਹੀ ਹੈ, ਇਸੇ ਕਰਕੇ ਉਹ ਸ਼ਾਇਦ ਬੇਹੋਸ਼ ਹੋ ਗਈ ਹੈ। ਕੁਝ ਸਮੇਂ ਬਾਅਦ ਪ੍ਰਾਚੀ ਨੂੰ ਹੋਸ਼ ਆ ਗਿਆ। ਮੇਰਾ ਬੇਟਾ ਪ੍ਰਾਚੀ ਨੂੰ ਘਰ ਲੈ ਆਇਆ। ਮੈਂ ਪ੍ਰਾਚੀ ਲਈ ਜੂਸ ਬਣਾ ਕੇ ਕਮਰੇ ਵਿੱਚ ਲੈ ਗਈ। ਜਦੋਂ ਮੈਂ ਕਮਰੇ ਵਿੱਚ ਦਾਖਲ ਹੋਈ ਤਾਂ ਦੇਖਿਆ ਕਿ ਅੰਕਿਤ ਪ੍ਰਾਚੀ ਦੇ ਗਲੇ ਵਿੱਚ ਪੀਲੇ ਰੰਗ ਦਾ ਧਾਗਾ ਬੰਨ੍ਹ ਰਿਹਾ ਸੀ। ਮੈਂ ਜੂਸ ਦਾ ਗਲਾਸ ਸਾਈਡ ਟੇਬਲ ਤੇ ਰੱਖ ਦਿੱਤਾ ਅਤੇ ਉਸ ਤੋਂ ਉਸ ਧਾਗੇ ਬਾਰੇ ਪੁੱਛਣ ਲੱਗੀ। ਮੈਂ ਅੰਕਿਤ ਨੂੰ ਪੁੱਛਿਆ, ਤੁਸੀਂ ਪ੍ਰਾਚੀ ਨੂੰ ਕੀ ਪਹਿਨਾ ਰਹੇ ਹੋ? ਤਾਂ ਉਸਨੇ ਕਿਹਾ, ਮੰਮੀ ਦੇਖੋ, ਪ੍ਰਾਚੀ ਹਰ ਰੋਜ਼ ਬਿਮਾਰ ਰਹਿੰਦੀ ਹੈ ਅਤੇ ਕਮਜ਼ੋਰ ਵੀ ਹੁੰਦੀ ਜਾ ਰਹੀ ਹੈ, ਇਸ ਲਈ ਮੈਂ ਇੱਕ ਮਹਾਨ ਪੰਡਤ ਜੀ ਤੋਂ ਇਹ ਧਾਗਾ ਲਿਆਇਆ ਹਾਂ। ਪਤਾ ਨਹੀਂ ਕਿਉਂ ਮੇਰਾ ਦਿਲ ਥੋੜ੍ਹਾ ਉਦਾਸ ਹੋਇਆ। ਮੈਨੂੰ ਲੱਗਾ ਜਿਵੇਂ ਅੰਕਿਤ ਮੇਰੇ ਤੋਂ ਕੁਝ ਲੁਕਾ ਰਿਹਾ ਹੋਵੇ, ਪਰ ਮੈਂ ਹੋਰ ਕੁਝ ਨਹੀਂ ਕਿਹਾ। ਮੈਂ ਸੋਚਿਆ ਕਿ ਸ਼ਾਇਦ ਅੰਕਿਤ ਮੈਨੂੰ ਕੁਝ ਨਾ ਦੱਸੇ। ਮੈਂ ਪ੍ਰਾਚੀ ਦੇ ਕੋਲ ਬੈਠ ਕੇ ਉਸਦੇ ਸਿਰ ਤੇ ਹੱਥ ਫੇਰਦੀ ਰਹੀ। ਮੈਂ ਆਪਣੇ ਦਿਲ ਦਿਮਾਗ ਤੋਂ ਸਾਰੇ ਮਾੜੇ ਵਿਚਾਰ ਦੂਰ ਕਰ ਦਿੱਤੇ। ਮੈਂ ਸੋਚਿਆ ਕਿ ਸ਼ਾਇਦ ਅੰਕਿਤ ਮੈਨੂੰ ਕੁਝ ਨਾ ਦੱਸੇ। ਮੈਂ ਪ੍ਰਾਚੀ ਦੇ ਕੋਲ ਬੈਠ ਕੇ ਉਸਦੇ ਸਿਰ ਤੇ ਹੱਥ ਫੇਰਦੀ ਰਹੀ। ਮੈਂ ਆਪਣੇ ਦਿਲ ਦਿਮਾਗ ਤੋਂ ਸਾਰੇ ਮਾੜੇ ਵਿਚਾਰ ਦੂਰ ਕਰ ਦਿੱਤੇ ਅਤੇ ਪ੍ਰਾਚੀ ਦੀ ਚੰਗੀ ਸਿਹਤ ਲਈ ਪਰਮਾਤਮਾ ਅੱਗੇ ਅਰਦਾਸ ਕਰਦੀ ਰਹੀ। ਅਗਲੇ ਦਿਨ ਤੱਕ ਪ੍ਰਾਚੀ ਦੀ ਸਿਹਤ ਕੁਝ ਠੀਕ ਹੋ ਗਈ ਸੀ। ਦੁਪਹਿਰ ਬਾਅਦ ਜਦੋਂ ਮੈਂ ਬਾਹਰ ਆਈ ਤਾਂ ਦੇਖਿਆ ਕਿ ਅੰਕਿਤ ਦਾਲ ਵਾਲਾ ਪੈਕਟ ਲਿਜਾ ਰਿਹਾ ਸੀ। ਇਹ ਹੁਣ ਅੰਕਿਤ ਦਾ ਰੂਟੀਨ ਬਣ ਗਿਆ ਸੀ। ਉਹ ਹਰ ਮੰਗਲਵਾਰ ਵਿਆਹ ਤੋਂ ਕੁਝ ਦਿਨਾਂ ਬਾਅਦ ਉਹ ਦਾਲ ਦਾ ਪੈਕਟ ਲੈ ਕੇ ਜਾਂਦਾ ਸੀ। ਮੈਂ ਉਸ ਨੂੰ ਕਈ ਵਾਰ ਪੁੱਛਿਆ ਸੀ ਕਿ ਅੰਕਿਤ, ਤੂੰ ਇਹ ਦਾਲ ਲੈ ਕੇ ਕਿੱਥੇ ਜਾਂਦਾ ਹੈ? ਤਾਂ ਉਹ ਕਹਿੰਦਾ ਸੀ ਕਿ ਮੰਮੀ, ਕਿਸੇ ਨੂੰ ਲੋੜ ਹੈ ਤਾਂ ਮੈਂ ਲੋੜਵੰਦ ਦੀ ਮਦਦ ਕਰਦਾ ਹਾਂ। ਅੰਕਿਤ ਦੀਆਂ ਅਜਿਹੀਆਂ ਹਰਕਤਾਂ ਮੈਨੂੰ ਸੋਚਣ ਲਈ ਮਜਬੂਰ ਕਰ ਰਹੀਆਂ ਸਨ ਕਿ ਕੀ ਉਹ ਕੁਝ ਗਲਤ ਕਰ ਰਿਹਾ ਹੈ। ਅੱਜ ਐਤਵਾਰ ਸੀ, ਅੰਕਿਤ ਘਰ ਹੀ ਸੀ। ਮੈਂ ਰਾਤ ਨੂੰ ਰਸੋਈ ਤੋਂ ਬਾਹਰ ਆ ਰਹੀ ਸੀ ਕਿ ਮੈਂ ਅੰਕਿਤ ਨੂੰ ਪ੍ਰਾਚੀ ਨਾਲ ਛੱਤ ਤੇ ਜਾਂਦੇ ਦੇਖਿਆ। ਮੇਰੀ ਛੇਵੀਂ ਇੰਦਰੀ ਨੇ ਮੈਨੂੰ ਦੱਸਿਆ ਕਿ ਕੁਝ ਗਲਤ ਸੀ।
ਮੈਂ ਵੀ ਝੱਟ ਉਸ ਦੇ ਮਗਰ ਪੌੜੀਆਂ ਚੜ੍ਹਨ ਲੱਗੀ। ਜਿਵੇਂ ਹੀ ਮੈਂ ਛੱਤ ਤੇ ਪਹੁੰਚੀ ਤਾਂ ਸਾਹਮਣੇ ਨਜ਼ਾਰਾ ਦੇਖਿਆ ਤਾਂ ਇੰਜ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਮੇਰੇ ਸਰੀਰ ਵਿੱਚੋਂ ਜਾਨ ਕੱਢ ਲਈ ਹੋਵੇ। ਅੰਕਿਤ ਨੇ ਪ੍ਰਾਚੀ ਨੂੰ ਇੱਕ ਚੱਕਰ ਵਿੱਚ ਲਟਾਇਆ ਸੀ, ਪਰ ਮੈਂ ਇਹ ਦੇਖ ਕੇ ਹੋਰ ਵੀ ਕੰਬ ਗਈ ਸੀ ਕਿ ਪ੍ਰਾਚੀ ਹੋਸ਼ ਵਿੱਚ ਨਹੀਂ ਸੀ, ਉਹ ਬੇਹੋਸ਼ ਸੀ। ਪ੍ਰਾਚੀ ਗੋਲ ਚੱਕਰ ਦੇ ਅੰਦਰ ਪਈ ਸੀ। ਅੰਕਿਤ ਨੇ ਉਸ ਦੇ ਮੱਥੇ ਤੇ ਰੱਬ ਜਾਣੇ ਹੋਰ ਕੀ ਕੀ ਲਪੇਟ ਰੱਖਿਆ ਸੀ ਅਤੇ ਸਾਹਮਣੇ ਬੈਠਾ ਕੁਝ ਬੜਬੜਾ ਰਿਹਾ ਸੀ। ਅੰਕਿਤ ਨੇ ਆਪਣੇ ਮਨ 'ਚ ਕੁਝ ਪੜ੍ਹ ਕੇ ਪ੍ਰਾਚੀ ਤੇ ਫੂਕ ਮਾਰ ਦਿੱਤੀ ਅਤੇ ਕੁਝ ਹੀ ਦੇਰ 'ਚ ਪ੍ਰਾਚੀ ਦਾ ਸਾਰਾ ਸਰੀਰ ਕੰਬਣ ਲੱਗਾ। ਇਹ ਸਭ ਦੇਖ ਕੇ ਮੈਂ ਉੱਚੀ-ਉੱਚੀ ਚੀਕੀ। ਜਦੋਂ ਮੈਂ ਚੀਕੀ ਤਾਂ ਅੰਕਿਤ ਨੇ ਮੇਰੇ ਵੱਲ ਦੇਖਿਆ ਤਾਂ ਉਸ ਦਾ ਚਿਹਰਾ ਚਿੱਟਾ ਹੋ ਗਿਆ। ਉਸ ਨੇ ਕਿਹਾ ਕਿ ਸੋਚਿਆ ਨਹੀਂ ਸੀ ਕਿ ਅਜਿਹਾ ਕੁਝ ਹੋਵੇਗਾ। ਮੈਂ ਉਸ ਦੇ ਸਾਹਮਣੇ ਆ ਕੇ ਉਸ ਦੇ ਮੂੰਹ ਤੇ ਜ਼ੋਰਦਾਰ ਥੱਪੜ ਮਾਰਿਆ। ਉਸ ਸਮੇਂ ਅੰਕਿਤ ਆਪਣੇ ਹੋਸ਼ 'ਚ ਨਹੀਂ ਸੀ। ਉਹ ਅਜੀਬ ਅਤੇ ਪਾਗਲ ਲੱਗ ਰਿਹਾ ਸੀ। ਇਸ ਤੋਂ ਬਾਅਦ ਮੈਂ ਉਸ ਦੇ ਮੂੰਹ ਤੇ ਥੱਪੜ ਮਾਰਿਆ ਅਤੇ ਥੱਪੜਾਂ ਦੀ ਵਰਖਾ ਕੀਤੀ। ਉਹ ਬਿਨਾਂ ਕੁਝ ਕਹੇ ਖੜ੍ਹਾ ਹੋ ਗਿਆ। ਮੈਂ ਉਸ ਨੂੰ ਕਿਹਾ, ਮੂਰਖ, ਤੂੰ ਕੀ ਕਰ ਰਿਹਾ ਸੀ? ਤੁਸੀਂ ਇੱਕ ਮਾਸੂਮ ਬੱਚੇ ਨਾਲ ਅਜਿਹੀ ਘਿਨਾਉਣੀ ਖੇਡ ਖੇਡਣ ਦੀ ਹਿੰਮਤ ਕਿਵੇਂ ਕੀਤੀ? ਪ੍ਰਾਚੀ ਨੂੰ ਹੁਣੇ ਠੀਕ ਕਰ, ਨਹੀਂ ਤਾਂ ਮੈਂ ਭੁੱਲ ਜਾਵਾਂਗੀ ਕਿ ਤੂੰ ਮੇਰਾ ਪੁੱਤਰ ਹੈ। ਮੇਰੇ ਚਿਹਰੇ ਤੋਂ ਗੁੱਸੇ ਦੀਆਂ ਚੰਗਿਆੜੀਆਂ ਨਿਕਲ ਰਹੀਆਂ ਸਨ। ਗੁੱਸੇ ਕਾਰਨ ਮੇਰਾ ਸਾਰਾ ਸਰੀਰ ਕੰਬ ਰਿਹਾ ਸੀ। ਮੇਰੀ ਹਾਲਤ ਦੇਖ ਕੇ ਅੰਕਿਤ ਨੇ ਕੁਝ ਪੜ੍ਹ ਕੇ ਪ੍ਰਾਚੀ ਤੇ ਸੁੱਟ ਦਿੱਤਾ ਤਾਂ ਪ੍ਰਾਚੀ ਦਾ ਸਰੀਰ, ਜੋ ਅਜੇ ਵੀ ਕੰਬ ਰਿਹਾ ਸੀ, ਪੂਰੀ ਤਰ੍ਹਾਂ ਸ਼ਾਂਤ ਹੋ ਗਿਆ। ਮੈਂ ਅੰਕਿਤ ਨੂੰ ਪੂਰੀ ਤਰ੍ਹਾਂ ਹਿਲਾ ਦਿੱਤਾ। ਮੈਂ ਕਿਹਾ, ਇਹ ਸਭ ਕੀ ਹੈ? ਹੁਣ ਤੁਸੀਂ ਮੂੰਹ ਬੰਦ ਕਰਕੇ ਇਸ ਤਰ੍ਹਾਂ ਖੜ੍ਹੇ ਰਹੋਗੇ ਜਾਂ ਮੇਰੀਆਂ ਗੱਲਾਂ ਦਾ ਜਵਾਬ ਦਿਓਗੇ? ਹੁਣ ਮੇਰੀ ਗੱਲ ਸੁਣ ਕੇ ਅੰਕਿਤ ਰੋਣ ਲੱਗ ਪਿਆ। ਫਿਰ ਉਸਨੇ ਮੈਨੂੰ ਸਾਰੀ ਗੱਲ ਦੱਸੀ। ਮੈਂ ਚੁੱਪਚਾਪ ਸੁਣਦੀ ਰਹੀ। ਜਦੋਂ ਮੈਂ ਇਸ ਕੁੜੀ ਨੂੰ ਦੇਖਿਆ ਤਾਂ ਮੈਨੂੰ ਉਸ ਪ੍ਰਤੀ ਅਜੀਬ ਜਿਹੀ ਖਿੱਚ ਮਹਿਸੂਸ ਹੋਈ। ਮੈਂ ਆਪਣੇ ਆਪ ਨੂੰ ਉਸ ਦੇ ਨੇੜੇ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਅਸਫਲ ਰਿਹਾ। ਮੈਂ ਵਿਆਹ ਤੋਂ ਪਹਿਲਾਂ ਹੀ ਪ੍ਰਾਚੀ ਨਾਲ ਰਿਸ਼ਤਾ ਕਾਇਮ ਕਰਨਾ ਚਾਹੁੰਦਾ ਸੀ, ਪਰ ਜਦੋਂ ਵੀ ਮੈਂ ਪ੍ਰਾਚੀ ਨਾਲ ਇਹ ਸਭ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਮੇਰੇ ਕੋਲੋਂ ਭੱਜ ਜਾਂਦੀ ਅਤੇ ਮੈਨੂੰ ਅਜਿਹਾ ਕਰਨ ਤੋਂ ਰੋਕਦੀ ਸੀ। ਇੱਕ ਦਿਨ ਉਸਨੇ ਮੈਨੂੰ ਧਮਕੀ ਦਿੱਤੀ ਕਿ ਜੇਕਰ ਤੂੰ ਮੇਰੇ ਨਾਲ ਜ਼ਬਰਦਸਤੀ ਕੀਤੀ ਤਾਂ ਮੈਂ ਤੇਰੀ ਮਾਂ ਨੂੰ ਦੱਸ ਦਿਆਂਗੀ। ਤਾਂ ਉਲਟਾ ਮੈਂ ਉਸ ਨੂੰ ਧਮਕੀ ਦਿੱਤੀ ਕਿ ਜੇਕਰ ਤੂੰ ਮੇਰੀ ਮਾਂ ਨੂੰ ਦੱਸਿਆ ਤਾਂ ਇਸ ਦੇ ਉਲਟ ਮੈਂ ਆਪਣੀ ਮਾਂ ਨੂੰ ਕਹਾਂਗਾ ਕਿ ਇਹ ਕੁੜੀ ਮੈਨੂੰ ਆਪਣੇ ਵੱਸ ਵਿੱਚ ਕਰ ਰਹੀ ਹੈ, ਮੇਰੇ ਤੇ ਬੁਰੀ ਨਜ਼ਰ ਰੱਖ ਰਹੀ ਹੈ ਅਤੇ ਸਪਸ਼ਟ ਹੈ ਕਿ ਇਹ ਮੇਰੀ ਮਾਂ ਹੈ। ਉਹ ਮੇਰੇ ਤੇ ਭਰੋਸਾ ਕਰੇਗੀ ਅਤੇ ਜੇ ਅਜਿਹਾ ਹੋਇਆ ਤਾਂ ਉਹ ਤੁਹਾਨੂੰ ਘਰੋਂ ਕੱਢ ਦੇਵੇਗੀ। ਮੇਰੀ ਗੱਲ ਸੁਣ ਕੇ ਪ੍ਰਾਚੀ ਡਰ ਗਈ। ਉਸ ਦਾ ਇਸ ਘਰ ਤੋਂ ਇਲਾਵਾ ਹੋਰ ਕੋਈ ਸਹਾਰਾ ਨਹੀਂ ਸੀ ਅਤੇ ਉਹ ਇਸ ਘਰ ਨੂੰ ਛੱਡਣਾ ਨਹੀਂ ਚਾਹੁੰਦੀ ਸੀ। ਇਸ ਲਈ ਉਹ ਚੁੱਪਚਾਪ ਇਸ ਘਰ ਵਿੱਚ ਪਈ ਰਹੀ ਅਤੇ ਮੇਰੇ ਵਿਰੁੱਧ ਕੋਈ ਆਵਾਜ਼ ਨਹੀਂ ਉਠਾਈ। ਪਰ ਮੈਂ ਅਜੇ ਵੀ ਆਪਣੇ ਉਦੇਸ਼ ਨੂੰ ਪ੍ਰਾਪਤ ਕਰਨ ਵਿੱਚ ਅਸਫਲ ਰਿਹਾ। ਮੈਂ ਇਸ ਨੂੰ ਆਪਣੇ ਹੱਥਾਂ ਵਿੱਚ ਨਹੀਂ ਲੈ ਸਕਿਆ। ਉਹ ਹਮੇਸ਼ਾ ਮੇਰੇ ਤੋਂ ਦੂਰ ਰਹਿੰਦੀ ਸੀ। ਮੈਂ ਵੀ ਫੈਸਲਾ ਕਰ ਲਿਆ ਸੀ ਕਿ ਮੈਂ ਵੀ ਪ੍ਰਾਚੀ ਨੂੰ ਹਾਸਲ ਕਰਕੇ ਹੀ ਰਹਾਂਗਾ ਅਤੇ ਜਦੋਂ ਤੁਸੀਂ ਮੈਨੂੰ ਕਿਹਾ ਕਿ ਤੁਸੀਂ ਪ੍ਰਾਚੀ ਦਾ ਵਿਆਹ ਤੈਅ ਕਰ ਦਿੱਤਾ ਹੈ ਤਾਂ ਮੇਰੀ ਜਿੱਦ ਨੇ ਇਹ ਨਹੀਂ ਮੰਨਿਆ। ਮੈਂ ਫੈਸਲਾ ਕੀਤਾ ਸੀ ਕਿ ਮੈਂ ਪ੍ਰਾਚੀ ਨੂੰ ਹਾਸਲ ਕਰਕੇ ਹੀ ਰਹਾਂਗਾ, ਭਾਵੇਂ ਮੈਂ ਇਹ ਕਿਵੇਂ ਵੀ ਕਰਾਂ।
ਅਤੇ ਫਿਰ ਮੈਂ ਪ੍ਰਾਚੀ ਨਾਲ ਵਿਆਹ ਕਰਨ ਦੀ ਗੱਲ ਕੀਤੀ ਸੀ। ਮੈਂ ਸੋਚਿਆ ਸੀ ਕਿ ਮੈਂ ਪ੍ਰਾਚੀ ਨਾਲ ਵਿਆਹ ਕਰਵਾ ਕੇ ਉਸ ਨੂੰ ਮਿਲ ਕੇ ਮੈਂ ਉਸ ਨੂੰ ਛੱਡ ਜਾਵਾਂਗਾ ਅਤੇ ਵਿਆਹ ਦੀ ਪਹਿਲੀ ਰਾਤ ਹੀ ਮੈਂ ਆਪਣੇ ਦੋਸਤ ਨੂੰ ਫੋਨ ਤੇ ਇਹੀ ਗੱਲ ਕਹਿ ਰਿਹਾ ਸੀ, ਪਰ ਪ੍ਰਾਚੀ ਨੇ ਮੇਰੀ ਇਹ ਗੱਲ ਸੁਣ ਲਈ ਸੀ ਅਤੇ ਵਿਆਹ ਦੀ ਪਹਿਲੀ ਰਾਤ ਪ੍ਰਾਚੀ ਨੇ ਮੈਨੂੰ ਆਪਣੇ ਨੇੜੇ ਨਹੀਂ ਆਉਣ ਦਿੱਤਾ। ਇਸ ਵਾਰ ਪ੍ਰਾਚੀ ਨੇ ਚਾਲ ਖੇਡੀ ਸੀ। ਉਸ ਨੇ ਫੋਨ ਤੇ ਮੇਰੀ ਆਵਾਜ਼ ਰਿਕਾਰਡ ਕਰ ਲਈ ਸੀ। ਜਦੋਂ ਮੈਂ ਪ੍ਰਾਚੀ ਨੂੰ ਧਮਕੀ ਦਿੱਤੀ ਤਾਂ ਉਸ ਨੇ ਕਿਹਾ ਕਿ ਜੇਕਰ ਤੂੰ ਮੇਰੇ ਨਾਲ ਜ਼ਬਰਦਸਤੀ ਕੀਤੀ ਤਾਂ ਮੈਂ ਇਹ ਰਿਕਾਰਡਿੰਗ ਤੁਹਾਡੀ ਮਾਂ ਨੂੰ ਸੁਣਾ ਦਿਆਂਗੀ ਅਤੇ ਇੱਥੇ ਹੀ ਮੈਂ ਕਮਜ਼ੋਰ ਹੋ ਗਿਆ ਸੀ। ਵਿਆਹ ਦੇ ਇੰਨੇ ਮਹੀਨੇ ਬੀਤ ਜਾਣ ਤੇ ਬਾਅਦ ਵੀ ਮੈਂ ਪ੍ਰਾਚੀ ਨੂੰ ਪਾ ਨਹੀਂ ਸਕਿਆ ਸੀ। ਪ੍ਰਾਚੀ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ ਕਿ ਹੁਣ ਜਦੋਂ ਸਾਡਾ ਵਿਆਹ ਹੋ ਗਿਆ ਹੈ ਤਾਂ ਮੇਰੀ ਖਾਤਰ ਨਹੀਂ ਤਾਂ ਆਪਣੀ ਮਾਂ ਦੀ ਖਾਤਰ ਹੀ ਇਹ ਰਿਸ਼ਤਾ ਪੂਰੀ ਇਮਾਨਦਾਰੀ ਨਾਲ ਨਿਭਾਓ, ਪਰ ਪ੍ਰਾਚੀ ਦੀਆਂ ਗੱਲਾਂ ਤੋਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮੇਰਾ ਉਦੇਸ਼ ਸੀ ਕਿ ਮੈਂ ਯੋਜਨਾ ਬਣਾਈ ਸੀ ਉਸ ਨੂੰ ਪੂਰਾ ਕਰਨਾ, ਪਰ ਪ੍ਰਾਚੀ ਦਿਨੋਂ ਦਿਨ ਮੇਰੀ ਜਿੱਦ ਬਣਦੀ ਜਾ ਰਹੀ ਸੀ। ਜੇ ਮੈਂ ਚਾਹੁੰਦਾ ਤਾਂ ਪ੍ਰਾਚੀ ਨੂੰ ਜ਼ਬਰਦਸਤੀ ਹਾਸਿਲ ਕਰ ਸਕਦਾ ਸੀ, ਪਰ ਹੁਣ ਮੈਂ ਸੋਚਿਆ ਸੀ ਕਿ ਪ੍ਰਾਚੀ ਖੁਦ ਮੈਨੂੰ ਸੌਂਪੇਗੀ ਅਤੇ ਮੈਂ ਉਸ ਤੋਂ ਇਹ ਕੰਮ ਕਰਵਾ ਲਵਾਂਗਾ। ਅਤੇ ਫਿਰ ਮੈਂ ਇਹ ਬਾਬਾ ਦਾ ਸਹਾਰਾ ਲਿਆ। ਉਸ ਬਾਬੇ ਦੇ ਦੱਸੇ ਅਨੁਸਾਰ ਸਾਰੇ ਕੰਮ ਕਰਨ ਲੱਗ ਪਏ। ਉਹ ਸ਼ਹਿਦ ਵੀ ਉਸ ਬਾਬੇ ਨੇ ਦਿੱਤਾ ਸੀ ਕਿ ਉਹ ਆਪਣੀ ਪਤਨੀ ਨੂੰ ਹਰ ਰੋਜ਼ ਚਟਾਉਣ ਅਤੇ ਹਰ ਮੰਗਲਵਾਰ ਨੂੰ ਸ਼ਮਸ਼ਾਨ ਘਾਟ ਵਿੱਚ ਇੱਕ ਪੈਕਟ ਦਾਲ ਪਾਉਣਾ। ਮੈਂ ਬਾਬੇ ਦੇ ਦੱਸੇ ਸਾਰੇ ਕੰਮ ਕਰ ਰਿਹਾ ਸੀ। ਮੈਂ ਇਹ ਸਾਰਾ ਕੰਮ ਚਾਲੀ ਦਿਨ ਤੱਕ ਕਰਨਾ ਪਿਆ। ਚਾਲੀ ਦਿਨਾਂ ਬਾਅਦ ਪ੍ਰਾਚੀ ਖੁਦ ਮੇਰੇ ਪੈਰਾਂ ਤੇ ਡਿੱਗੇਗੀ ਅਤੇ ਆਪਣੇ ਆਪ ਨੂੰ ਮੇਰੇ ਹਵਾਲੇ ਕਰ ਦੇਵੇਗੀ, ਪਰ ਇਸ ਤੋਂ ਪਹਿਲਾਂ ਤੁਹਾਨੂੰ ਮੇਰੇ ਬਾਰੇ ਸਭ ਕੁਝ ਪਤਾ ਲੱਗ ਗਿਆ। ਅੰਕਿਤ ਦੇ ਮੂੰਹੋਂ ਇੱਕ ਭਿਆਨਕ ਸੱਚ ਸੁਣ ਕੇ ਮੈਂ ਹੈਰਾਨ ਰਹਿ ਗਈ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਉਹ ਅੰਕਿਤ ਮੇਰਾ ਪੁੱਤਰ ਹੈ। ਪਤਾ ਨਹੀਂ ਮੈਂ ਕਿਹੜਾ ਗੁਨਾਹ ਕੀਤਾ ਸੀ ਕਿ ਰੱਬ ਨੇ ਮੈਨੂੰ ਅੰਕਿਤ ਵਰਗਾ ਬੱਚਾ ਦਿੱਤਾ। ਚੰਗਾ ਹੁੰਦਾ ਜੇ ਮੈਂ ਬੇਔਲਾਦ ਹੀ ਰਹਿੰਦੀ। ਮੈਂ ਅੰਕਿਤ ਦੇ ਮੂੰਹ ਤੇ ਜ਼ੋਰਦਾਰ ਥੱਪੜ ਮਾਰਿਆ। ਬੇਸ਼ਰਮ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੇਰੀ ਮਾਂ ਨੇ ਇਸ ਬੇਸਹਾਰਾ ਕੁੜੀ ਨੂੰ ਸਹਾਰਾ ਦਿੱਤਾ, ਆਪਣੀ ਧੀ ਬਣਾ ਕੇ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਕੀਤਾ। ਤੂੰ ਉਸ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ ਤੈਨੂੰ ਕਦੇ ਮਾਫ਼ ਨਹੀਂ ਕਰਾਂਗੀ। ਉਹ ਖੁਸ਼ਕਿਸਮਤ ਲੋਕਾਂ ਨੂੰ ਹੀ ਅਜਿਹੀ ਨੂੰਹ ਅਤੇ ਪਤਨੀ ਮਿਲਦੀ ਹੈ। ਉਸਨੇ ਇਹ ਸਭ ਚੁੱਪਚਾਪ ਝੱਲਿਆ ਅਤੇ ਮੂੰਹ ਨਹੀਂ ਖੋਲ੍ਹਿਆ। ਉਹ ਤੁਹਾਨੂੰ ਲਾਈਨ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੀ ਰਹੀ ਅਤੇ ਤੁਸੀਂ ਉਸ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਹੁਣ ਪ੍ਰਾਚੀ ਨੂੰ ਕੁਝ ਹੋਸ਼ ਆਉਣਾ ਸ਼ੁਰੂ ਹੋ ਗਿਆ ਸੀ। ਮੈਂ ਪ੍ਰਾਚੀ ਦਾ ਹੱਥ ਫੜ ਕੇ ਉਸ ਨੂੰ ਕਮਰੇ ਵਿੱਚ ਲੈ ਆਈ। ਮੈਂ ਉਸ ਨੂੰ ਮੰਜੇ ਤੇ ਲਟਾਇਆ ਅਤੇ ਉਸ ਤੋਂ ਮਾਫ਼ੀ ਮੰਗੀ। ਜਦੋਂ ਪ੍ਰਾਚੀ ਨੂੰ ਪਤਾ ਲੱਗਾ ਕਿ ਮੈਨੂੰ ਸੱਚਾਈ ਦਾ ਪਤਾ ਲੱਗ ਗਿਆ ਹੈ ਤਾਂ ਉਹ ਵੀ ਮੈਨੂੰ ਜੱਫੀ ਪਾ ਕੇ ਰੋਣ ਲੱਗੀ। ਮੈਂ ਕਿਹਾ, ਪ੍ਰਾਚੀ, ਮੈਨੂੰ ਮਾਫ਼ ਕਰ ਬੇਟਾ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ, ਮੈਂ ਤੇਰੀ ਦੋਸ਼ੀ ਹਾਂ। ਪ੍ਰਾਚੀ ਨੇ ਮੇਰੇ ਜੋੜੇ ਹੋਏ ਹੱਥ ਫੜ ਲਏ ਅਤੇ ਰੋਂਦੇ ਹੋਏ ਕਿਹਾ, ਨਹੀਂ ਮਾਂ ਜੀ, ਤੁਸੀਂ ਮੇਰੇ ਨਾਲ ਗਲਤ ਨਹੀਂ ਕੀਤਾ, ਪਰ ਮੇਰੀ ਕਿਸਮਤ ਨੇ ਮੇਰੇ ਨਾਲ ਗਲਤ ਕੀਤਾ ਹੈ। ਤੁਸੀਂ ਜੋ ਵੀ ਮੇਰੇ ਨਾਲ ਕੀਤਾ ਉਹ ਮੇਰੇ ਭਲੇ ਲਈ ਸੀ। ਮੈਂ ਤੁਹਾਨੂੰ ਦੋਸ਼ ਨਹੀਂ ਦੇ ਸਕਦੀ। ਮੇਰੀ ਕਿਸਮਤ ਵਿੱਚ ਨਾ ਤਾਂ ਮੇਰੇ ਮਾਪਿਆਂ ਦਾ ਪਿਆਰ ਸੀ ਅਤੇ ਨਾ ਹੀ ਵਿਆਹ ਤੋਂ ਬਾਅਦ ਪਤੀ ਦਾ ਪਿਆਰ ਸੀ। ਪਰ ਰੱਬ ਨੇ ਮੈਨੂੰ ਤੁਹਾਡੇ ਰੂਪ ਵਿੱਚ ਮਾਂ ਦਿੱਤੀ ਹੈ ਤੇ ਮੈਂ ਤੁਹਾਨੂੰ ਗਵਾਉਣਾ ਨਹੀਂ ਚਾਹੁੰਦੀ ਸੀ। ਇਸ ਲਈ ਮੈਂ ਹਰ ਜ਼ੁਲਮ ਨੂੰ ਬਰਦਾਸ਼ਤ ਕਰਦੀ ਰਹੀ। ਅੰਕਿਤ ਤੇ ਮੈਨੂੰ ਉਮੀਦ ਸੀ ਕਿ ਸ਼ਾਇਦ ਅੰਕਿਤ ਸਹੀ ਰਸਤੇ ਤੇ ਆ ਜਾਵੇਗਾ। ਮੈਂ ਅੰਕਿਤ ਕੋਲ ਗਈ, ਉਸ ਦਾ ਹੱਥ ਫੜ ਕੇ ਉਸ ਨੂੰ ਭਗਵਾਨ ਦੇ ਸਾਹਮਣੇ ਖੜਾ ਕੀਤਾ। ਮੈਂ ਕਿਹਾ, ਅੰਕਿਤ, ਤੈਨੂੰ ਰੱਬ ਦੀ ਸਹੁੰ, ਹੁਣੇ ਮੇਰਾ ਘਰ ਛੱਡ ਜਾ। ਜਿਸ ਦਿਨ ਤੈਨੂੰ ਲੱਗੇਗਾ ਕਿ ਤੂੰ ਮੇਰੀ ਨੂੰਹ ਦੇ ਲਾਇਕ ਹੈ, ਉਸ ਦਿਨ ਤੇਰੇ ਲਈ ਘਰ ਦੇ ਦਰਵਾਜ਼ੇ ਸਦਾ ਲਈ ਖੁੱਲ੍ਹ ਜਾਣਗੇ। ਪਰ ਰੱਬ ਦੀ ਸਹੁੰ, ਜੇ ਤੁਸੀਂ ਗਲਤ ਖਿਆਲ ਨਾਲ ਇਸ ਘਰ ਵਿੱਚ ਦਾਖਲ ਹੋਵੋਗੇ ਤਾਂ ਰੱਬ ਦਾ ਕ੍ਰੋਧ ਤੁਹਾਡੇ ਉੱਤੇ ਆਵੇਗਾ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਪ੍ਰਾਚੀ ਦੇ ਯੋਗ ਨਹੀਂ ਬਣਾਉਂਦੇ, ਉਦੋਂ ਤੱਕ ਇਸ ਘਰ ਵਿੱਚ ਪੈਰ ਨਾ ਰੱਖੀਂ। ਅੰਕਿਤ ਸਿਰ ਝੁਕਾ ਕੇ ਘਰ ਛੱਡ ਗਿਆ। ਹੁਣ ਮੈਂ ਅਤੇ ਮੇਰੀ ਬੇਟੀ ਪ੍ਰਾਚੀ ਘਰ ਵਿੱਚ ਰਹਿੰਦੇ ਹਾਂ। ਅਸੀਂ ਦੋਵੇਂ ਮਾਂ ਧੀ ਇੱਕ ਦੂਜੇ ਦਾ ਸਹਾਰਾ ਹਾਂ। ਪ੍ਰਾਚੀ ਨੇ ਇੱਕ ਨੌਕਰੀ ਕਰ ਲਈ ਹੈ। ਹੌਲੀ-ਹੌਲੀ ਉਸ ਦੀ ਸਿਹਤ ਵਿੱਚ ਸੁਧਾਰ ਹੋਣ ਲੱਗਾ। ਉਹ ਵੀ ਖੁਸ਼ ਰਹਿਣ ਲੱਗੀ। ਅਸੀਂ ਦੋਵੇਂ ਇੱਕ ਦੂਜੇ ਤੋਂ ਬਹੁਤ ਖੁਸ਼ ਹਾਂ। ਕਈ ਵਾਰ ਮੈਂ ਸੋਚਦੀ ਹਾਂ ਕਈ ਵਾਰ ਮੈਂ ਸੋਚਦੀ ਹਾਂ ਕਿ ਅੰਕਿਤ ਇਸ ਘਰ ਵਿੱਚ ਵਾਪਸ ਆਵੇਗਾ। ਮੇਰੇ ਦਿਲ ਦੇ ਕਿਸੇ ਕੋਨੇ ਤੋਂ ਆਵਾਜ਼ ਆਉਂਦੀ ਹੈ ਕਿ ਉਹ ਮੇਰਾ ਪੁੱਤਰ ਹੈ ਅਤੇ ਮੇਰੀ ਪਰਵਰਿਸ਼ ਇੰਨੀ ਮਾੜੀ ਨਹੀਂ ਹੈ। ਇੱਕ ਦਿਨ ਅੰਕਿਤ ਜ਼ਰੂਰ ਵਾਪਸ ਆਵੇਗਾ ਅਤੇ ਮੇਰੀ ਪ੍ਰਾਚੀ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਮੈਨੂੰ ਆਪਣੇ ਰੱਬ ਤੇ ਪੂਰਾ ਭਰੋਸਾ ਹੈ ਅਤੇ ਉਸ ਦਿਨ ਦੀ ਉਡੀਕ ਕਰ ਰਹੀ ਹਾਂ ਜਦੋਂ ਅੰਕਿਤ ਇਸ ਘਰ 'ਚ ਇੱਕ ਚੰਗੇ ਪਤੀ ਅਤੇ ਇੱਕ ਚੰਗੇ ਬੇਟੇ ਦੇ ਰੂਪ 'ਚ ਪ੍ਰਵੇਸ਼ ਕਰੇਗਾ। ਦੋਸਤੋ, ਵੀਡੀਓ ਕਿਵੇਂ ਲੱਗੀ, ਕਿਰਪਾ ਕਰਕੇ ਸਾਨੂੰ ਟਿੱਪਣੀ ਕਰਕੇ ਦੱਸਿਓ। ਵੀਡੀਓ ਨੂੰ ਪਸੰਦ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।